ਪੰਜਾਬ ਵਿੱਚ ਨੀਲੀ ਰਾਵੀ ਨਸਲ ਦੀਆਂ ਮੱਝਾਂ ਪਾਲਣਾ ਇੱਕ ਲਾਹੇਵੰਦ ਕਿੱਤਾ ਹੈ। ਬਹੁਤ ਸਾਰੇ ਕਿਸਾਨ ਨੀਲੀ ਰਾਵੀ ਨਸਲ ਦੀਆਂ ਮੱਝਾਂ ਪਾਲ ਕੇ ਵਧੇਰੇ ਮੁਨਾਫਾ ਕਮਾ ਰਹੇ ਹਨ। ਦੁੱਧ ਦਾ ਵੱਧ ਅਤੇ ਮਿਆਰੀ ਉਤਪਾਦਨ ਕਿਸਾਨਾਂ ਨੂੰ ਜ਼ਿਆਦਾ ਆਮਦਨ ਦੇ ਰਿਹਾ ਹੈ। ਨੀਲੀ ਰਾਵੀ ਨਸਲ ਦੀਆਂ ਮੱਝਾਂ ਹੋਰ ਦੂਜੀਆਂ ਨਸਲ ਦੀਆਂ ਮੱਝਾਂ ਨਾਲੋਂ ਜ਼ਿਆਦਾ ਭਰੋਸੇਮੰਦ ਅਤੇ ਲਾਭਦਾਇਕ ਸਾਬਤ ਹੋ ਰਹੀਆਂ ਹਨ।
ਇਸ ਉਪ ਕੇਂਦਰ 'ਤੇ ਅਸੀਂ ਨੀਲੀ ਰਾਵੀ ਨਸਲ ਦੀਆਂ ਮੱਝਾਂ ਰੱਖੀਆਂ ਹੋਈਆਂ। ਇਸ ਕੇਂਦਰ ਦਾ ਮੁੱਖ ਉਦੇਸ਼ ਹੈ ਉੱਤਮ ਨਸਲ ਦੇ ਨੀਲੀ ਰਾਵੀ ਮੱਝ ਦੇ ਝੋਟੇ ਪੈਦਾ ਕਰਨਾ ਅਤੇ ਉਹਨਾਂ ਦਾ ਸੀਮਨ ਤਿਆਰ ਕਰਨਾ, ਤਾਂ ਕਿ ਉੱਤਮ ਨਸਲ ਦੇ ਤੇ ਸੁਧਾਰ ਪ੍ਰੋਗਰਾਮ ਦੇ ਵਾਸਤੇ ਕਿਸਾਨਾਂ ਨੂੰ ਉੱਤਮ ਨੀਲੀ ਰਾਵੀ ਨਸਲ ਦੇ ਉੱਤਮ ਨਸਲ ਦੇ ਝੋਟਿਆਂ ਦਾ ਸੀਮਨ ਮਿਲ ਸਕੇ ਅਤੇ ਨਸਲ ਦਾ ਸੁਧਾਰ ਪ੍ਰੋਗਰਾਮ ਹੋ ਸਕੇ। ਇਹ ਸਾਡਾ ਉਪ ਕੇਂਦਰ ਪੰਜ ਸੌ ਸੋਲਾਂ ਕਿੱਲਿਆਂ 'ਚ ਫੈਲਿਆ ਹੈਗਾ, ਜਿਹਦੇ 'ਚੋਂ ਚਾਰ ਸੌ ਕਿੱਲੇ ਦਾ ਰਕਬਾ ਅਸੀਂ ਖੇਤੀਬਾੜੀ ਖਾਸ ਤੌਰ 'ਤੇ ਚਾਰੇ ਪੈਦਾ ਕਰਨ ਵਾਸਤੇ ਉਪਯੋਗ 'ਚ ਲਾਉਂਦੇ ਹੈਗੇ ਹਾਂ। ਇਹ ਚਾਰੇ ਅਸੀਂ ਉਸ ਤਰੀਕੇ ਨਾਲ ਬੀਜਦੇ ਹਾਂ ਤਾਂ ਕਿ ਸਾਡੇ ਪਸ਼ੂਆਂ ਨੂੰ ਸਾਲ ਭਰ ਹਰੇ ਚਾਰੇ ਮਿਲਦੇ ਰਹਿਣ। ਇਹ ਜਿਹੜਾ ਸੀਜ਼ਨ ਹੈਗਾ, ਇਹ ਵਰਸ਼ਾ ਰਿਤੂ ਹੈਗੀ ਹੈ, ਯਾਨੀ ਬਾਰਿਸ਼ ਦਾ ਸੀਜ਼ਨ ਹੈਗਾ। ਇਹ ਜਿਹੜਾ ਸੀਜ਼ਨ ਹੈ ਜੂਨ ਤੋਂ ਸਤੰਬਰ ਤੱਕ ਚੱਲਦਾ ਹੈਗਾ ਅਤੇ ਇਸ ਸੀਜ਼ਨ ਵਿੱਚ ਸਾਨੂੰ ਪਸ਼ੂਆਂ ਦੀ ਵਧੇਰੇ ਰੇਖ ਦੇਖਭਾਲ ਕਰਨੀ ਪੈਂਦੀ ਹੈ। ਵੈਸੇ ਤਾਂ ਕਹਿੰਦੇ ਆ ਕਿ ਮਾਨਸੂਨ ਆ ਗਿਆ ਤਾਂ ਬੜੀ ਖੁਸ਼ੀ ਦਾ ਅਨੁਭਵ ਹੁੰਦਾ ਹੈਗਾ, ਕਿਉਂਕਿ ਇਹ ਜਮਾਂ ਗਰਮੀ ਤੋਂ ਬਾਅਦ ਆਉਂਦਾ ਹੈਗਾ। ਲੇਕਿਨ ਜਿਹੜੇ ਇਸ ਸੀਜ਼ਨ ਦੇ ਨਾਲ ਇਹ ਗੱਲਾਂ ਵੀ ਜੁੜੀਆਂ ਹੈਗੀਆਂ ਕਿ ਬਿਮਾਰੀਆਂ ਵੀ ਜ਼ਿਆਦਾ ਆਉਂਦੀਆਂ ਹੈਗੀਆਂ, ਚਾਹੇ ਮਨੁੱਖ ਹੋਣ ਚਾਹੇ ਆਪਣੇ ਪਸ਼ੂ ਹੋਣ। ਅਤੇ ਇਹ ਇਸੇ ਵਾਸਤੇ ਸਾਨੂੰ ਇਸ ਸੀਜ਼ਨ ਵਿੱਚ ਪਸ਼ੂਆਂ ਦੀ ਵਿਸ਼ੇਸ਼ ਤੌਰ 'ਤੇ ਦੇਖਭਾਲ ਕਰਨੀ ਪੈਂਦੀ ਹੈ। ਕੋਈ ਵੀ ਜਿਹੜਾ ਪੀਕ ਸੀਜ਼ਨ ਆਉਂਦਾ ਹੈਗਾ, ਚਾਹੇ ਸਰਦੀ ਦਾ ਹੋਵੇ, ਚਾਹੇ ਗਰਮੀ ਦਾ ਹੋਵੇ, ਚਾਹੇ ਬਾਰਿਸ਼ ਦਾ ਸੀਜ਼ਨ ਹੋਵੇ, ਉਹਨਾਂ ਵਿੱਚ ਬ ਵਧੇਰੇ ਬਿਮਾਰੀਆਂ ਆਉਂਦੀਆਂ ਹੈਗੀਆਂ ਅਤੇ ਉਹਨਾਂ ਤੋਂ ਬਚਾਓ ਵਾਸਤੇ ਸਾਨੂੰ ਪਸ਼ੂਆਂ ਦੀ ਵਿਸ਼ੇਸ਼ ਦੇਖਭਾਲ ਕਰਨੀ ਪੈਂਦੀ ਹੈਗੀ। ਇਸ ਸੀਜ਼ਨ ਵਿੱਚ ਖਾਸ ਤੌਰ 'ਤੇ ਜਿਹੜੇ ਪਸ਼ੂ ਅਫੈਕਟਡ ਹੁੰਦੀ ਹੈ, ਜ਼ਿਆਦਾ ਹੁੰਦੇ ਹੈਗੇ ਆ, ਉਹਨਾਂ 'ਚ ਹੈਗੇ ਜਿਵੇਂ ਬਿਮਾਰ ਪਸ਼ੂ ਹੋ ਗਏ, ਛੋਟੇ ਕੱਟੇ ਕੱਟੀਆਂ ਹੋ ਗਏ, ਗੱਭਣ ਪਸ਼ੂ ਹੋ ਗਏ, ਜ਼ਿਆਦਾ ਵਜ਼ਨਦਾਰ ਪਸ਼ੂ ਹੋ ਗਏ ਜਿਵੇਂ ਝੋਟੇ ਹੋ ਗਏ, ਕਿਉਂਕਿ ਉਹਨਾਂ ਦੇ ਫਿਸਲਣ ਦਾ ਡਰ ਰਹਿੰਦਾ ਹੈਗਾ ਅਤੇ ਡਿੱਗਣ ਦਾ ਡਰ ਰਹਿੰਦਾ। ਇਸ ਤਰ੍ਹਾਂ ਦੇ ਜਿਹੜੇ ਪਸ਼ੂ ਹੈ ਉਹਨਾਂ ਦਾ ਵੀ ਖਾਸ ਤੌਰ 'ਤੇ ਧਿਆਨ ਰੱਖਣਾ ਪੈਂਦਾ ਹੈਗਾ, ਸਾਡੇ ਪਸ਼ੂ ਨੂੰ ਘੱਟ ਤੋਂ ਘੱਟ ਨੁਕਸਾਨ ਹੋਵੇ ਜਦੋਂ ਬਾਰਿਸ਼ ਸੀਜ਼ਨ ਆਉਂਦੀ ਹੈ।
ਖਾਸ ਤੌਰ 'ਤੇ ਮੈਂ ਗੱਲ ਕਰਾਂਗਾ ਪਹਿਲੇ ਕਿ ਪਸ਼ੂਆਂ ਦੇ ਰੱਖਣ ਦਾ ਜਗ੍ਹਾ ਜਾਂ ਜਿਹੜੀ ਹਾਊਸਿੰਗ ਬੋਲਦੇ ਹੈਗੇ ਆ, ਉਹ ਸ਼ੈੱਡ ਵਗੈਰਾ ਪਸ਼ੂਆਂ ਦੇ ਉਹ ਕਿਵੇਂ ਹੋਣੇ ਚਾਹੀਦੇ ਹੈਗੇ। ਪਹਿਲਾਂ ਤਾਂ ਤੁਸੀਂ ਸਾਰੇ ਜਾਣਦੇ ਹੋ ਕਿ ਬਾਰਿਸ਼ ਦਾ ਪਾਣੀ ਵਹਿ ਕੇ ਆਉਂਦਾ ਹੈਗਾ, ਤਾਂ ਵਹਿ ਕੇ ਪਾਣੀ ਆਉਂਦਾ ਤਾਂ ਜਿਹੜਾ ਸਾਡਾ ਪਸ਼ੂਆਂ ਦਾ ਸ਼ੈੱਡ ਹੈ ਉਹ ਜਿਹੜਾ ਨਾਲ ਵਾਲੇ ਏਰੀਆ ਹੈਗਾ ਉਸ ਤੋਂ ਉੱਚਾ ਹੋਣਾ ਚਾਹੀਦਾ ਹੈਗਾ, ਤਾਂ ਕਿ ਬਾਹਰ ਦਾ ਪਾਣੀ ਅੰਦਰ ਸ਼ੈੱਡ ਦੇ ਅੰਦਰ ਜਾਂ ਪਸ਼ੂ ਦੇ ਸ਼ਾਲਾ ਦੇ ਅੰਦਰ ਜਾਂ ਜਿਹੜੀ ਹਾਊਸਿੰਗ ਕਹਿੰਦੇ ਉਹਨਾਂ ਦੇ ਅੰਦਰ ਨਾ ਆ ਜਾਏ। ਅਗਰ ਉਹ ਆਏਗਾ ਤਾਂ ਪਾਣੀ ਪਸ਼ੂਆਂ ਨੂੰ ਵੈਸੇ ਤਾਂ ਪਰੇਸ਼ਾਨ ਕਰੇਗਾ ਹੀ ਕਰੇਗਾ, ਉਸ ਦੇ ਨਾਲ ਕੀ ਹੋਏਗਾ ਕਿ ਬਿਮਾਰੀਆਂ ਜਿਵੇਂ ਫੰਗਸ ਹੈਗੀ ਹੈ, ਬੈਕਟੀਰੀਆ ਹੈਗੇ ਆ, ਵਾਇਰਸ ਹੈਗੇ ਆ, ਸਾਰੇ ਪਨਪਣਗੇ ਅਤੇ ਵਧੇਰੇ ਬਿਮਾਰੀਆਂ ਕਰਨਗੇ। ਇਸੇ ਵਾਸਤੇ ਜਿਹੜਾ ਸਾਡਾ ਸ਼ੈੱਡ ਬਣਾਇਆ ਅਸੀਂ ਪਸ਼ੂਆਂ ਦਾ, ਉਹ ਘੱਟੋ ਘੱਟ ਛੇ ਇੰਚ ਬਾਹਰ ਵਾਲੇ ਏਰੀਆ ਦੇ ਤੋਂ ਉੱਚਾ ਹੋਣਾ ਚਾਹੀਦਾ ਹੈਗਾ। ਦੂਜਾ ਮੈਂ ਗੱਲ ਕਰੂੰਗਾ, ਉਸ ਸ਼ੈੱਡ ਜਿਹੜੀ ਛੱਤਾਂ ਹੈਗੀਆਂ ਉਹ ਲੀਕ ਨਹੀਂ ਹੋਣੀਆਂ ਚਾਹੀਦੀਆਂ। ਅਗਰ ਉਹ ਛੱਤਾਂ ਲੀਕ ਕਰਨਗੀਆਂ, ਪਾਣੀ ਅੰਦਰ ਆਏਗਾ, ਫਿਰ ਉਹੀ ਡਿਸਕੰਫਰਟ ਕਰੇਗਾ ਅਤੇ ਜਦ ਜਦੋਂ ਅੰਦਰ ਬੰਦ ਕਮਰੇ ਦੇ ਅੰਦਰ ਸੀਲਨ ਆਏਗੀ ਤਾਂ ਅਮੋਨੀਆ ਗੈਸ ਪੈਦਾ ਹੁੰਦੀ ਹੈ। ਉਸ ਅਮੋਨੀਆ ਗੈਸ ਦਾ ਕੀ ਹੁੰਦਾ ਹੈ ਕਿ ਉਹ ਕੱਟਣ ਵਾਲੀ ਗੈਸ ਹੁੰਦੀ ਹੈ, ਅਸੀਂ ਕਰੋਸਿਵ ਗੈਸ ਕਹਿੰਦੇ ਹਾਂ ਉਹਨੂੰ। ਉਹ ਪਸ਼ੂਆਂ ਦੇ ਇੱਕ ਤਾਂ ਸਾਹ ਲੈਣ 'ਚ ਦਿੱਕਤ ਕਰੇਗੀ ਅਤੇ ਦੂਜਾ ਜਿਵੇਂ ਅੱਖਾਂ ਦੇ ਵਿੱਚ ਵੀ ਮਚਲਣ ਪੈਦਾ ਕਰੇਗੀ। ਅਤੇ ਇਹਨਾਂ ਤੋਂ ਬਚਾਉਣ ਵਾਸਤੇ ਜਿਹੜੀ ਸਾਡੀਆਂ ਛੱਤਾਂ ਹੈਗੀਆਂ ਉਹ ਲੀਕ ਪ੍ਰੂਫ ਹੋਣੀਆਂ ਚਾਹੀਦੀਆਂ ਹੈਗੀਆਂ। ਤੀਜਾ ਮੈਂ ਗੱਲ ਕਰੂੰਗਾ ਕਿ ਪ੍ਰੋਪਰ ਲਾਈਟ ਹੋਣੀ ਚਾਹੀਦੀ ਹੈਗੀ ਹੈ, ਕਿਉਂਕਿ ਬਾਰਿਸ਼ ਦਾ ਸੀਜ਼ਨ ਤੁਸੀਂ ਜਾਣਦੇ ਹੋ, ਅਸੀਂ ਪਸ਼ੂਆਂ ਨੂੰ ਬਾਹਰ ਨਹੀਂ ਰੱਖ ਸਕਦੇ ਹੈਗੇ ਹਾਂ, ਅਤੇ ਅਗਰ ਪ੍ਰੋਪਰ ਲਾਈਟ ਹੋਏਗੀ ਸ਼ੈੱਡਾਂ ਦੇ ਅੰਦਰ ਤਾਂ ਉਹ ਸਹੀ ਟਾਈਮ 'ਤੇ ਅਸੀਂ ਫੀਡਿੰਗ ਕਰ ਸਕਾਂਗੇ, ਦੁੱਧ ਕੱਢ ਸਕਾਂਗੇ ਅਤੇ ਉਹ ਜਦ ਕਿਉਂਕਿ ਸ਼ੈੱਡਾਂ ਦੀ ਸਫਾਈ ਵੀ ਕਰਨੀ ਹੁੰਦੀ ਹੈ, ਉਹ ਸਹੀ ਢੰਗ ਨਾਲ ਕਰ ਸਕਾਂਗੇ। ਚੌਥਾ ਇਹਦੇ ਚੀਜ਼ ਆਹ ਦੇਖਣੀ ਹੈ ਕਿ ਜਿਹੜੇ ਪਸ਼ੂ ਦੇ ਸ਼ੈੱਡ ਬਣਾਏ ਆ ਉਹ ਪੂਰੇ ਵੈਂਟੀਲੇਟਿਡ ਹੋਣ, ਪੂਰੇ ਹਵਾਦਾਰ ਹੋਣ, ਤਾਂ ਕਿ ਉਹਦੇ 'ਚ ਹਵਾ ਕ੍ਰੋਸ ਕਰ ਸਕੇ। ਲੇਕਿਨ ਅੱਜ ਕੱਲ੍ਹ ਕੀ ਹੋ ਗਿਆ ਕਿ ਜਿਵੇਂ ਸ਼ਹਿਰਾਂ ਦੇ ਵਿੱਚ ਡੇਅਰੀਆਂ ਬਣੀਆਂ ਜਾਂਦੀਆਂ ਅਤੇ ਉੱਥੇ ਇਤਨਾ ਖੁੱਲ੍ਹਾ ਇਨਵਾਇਰਮੈਂਟ ਨਹੀਂ ਹੈ ਕਿ ਹਵਾ ਆਪਣੇ ਆਪ ਕ੍ਰੋਸ ਕਰ ਸਕੇ। ਉਹਨਾਂ ਵਾਸਤੇ ਅਸੀਂ ਐਗਜ਼ੋਸਟ ਫੈਨ ਵੀ ਲਗਾ ਸਕਦੇ ਹੈਗੇ ਹਾਂ ਅਤੇ ਦੂਜੇ ਡੇਅਰੀ ਫੈਨ ਵੀ ਆ ਰਹੇ ਆ ਅੱਜ ਕੱਲ੍ਹ ਪਸ਼ੂ ਡੇਅਰੀ ਸ਼ੈੱਡਾਂ ਵਾਸਤੇ, ਅਸੀਂ ਉਹ ਸ਼ੈੱਡਾਂ ਨੂੰ ਵੀ ਯੂਜ਼ ਕਰ ਸਕਦੇ ਹੈਗੇ ਹਾਂ। ਇੱਕ ਹੋਰ ਗੱਲ ਹੈ ਜਿਹੜੀ ਅਸੀਂ ਬੈਡਿੰਗ ਦਾ ਖਾਸ ਧਿਆਨ ਰੱਖਣਾ ਹੈਗਾ ਪਸ਼ੂਆਂ ਦੀ। ਜਿੱਥੇ ਪਸ਼ੂ ਰਹਿੰਦੇ ਹੈਗੇ ਆ, ਬੈਠਣ ਦੀ ਜਗ੍ਹਾ ਪੂਰੀ ਕੰਫਰਟੇਬਲ ਹੋਣੀ ਚਾਹੀਦੀ ਹੈ। ਇਸ ਵਾਸਤੇ ਅਸੀਂ ਪਸ਼ੂਆਂ ਦੇ ਥੱਲੇ ਜਗ੍ਹਾ ਇੱਕ ਤਾਂ ਸੁੱਕੀ ਕਰਕੇ ਅਤੇ ਪਰਾਲੀ ਵੀ ਪਾ ਸਕਦੇ ਹੈਗੇ ਹਾਂ, ਪਿੰਡਾਂ 'ਚ ਰਹਿੰਦੇ ਆ। ਅਤੇ ਅੱਜ ਕੱਲ੍ਹ ਦੇ ਇੱਕ ਬੜਾ ਸੁੰਦਰ ਤਰੀਕਾ ਹੈਗਾ ਪਸ਼ੂਆਂ ਦੇ ਥੱਲੇ ਬੈਡਿੰਗ ਦਾ ਕਿ ਪਲਾਸ ਰਬੜ ਦੇ ਮੈਟ ਆਉਂਦੇ ਆ ਬਣੇ ਬਣਾਏ ਪਸ਼ੂਆਂ ਵਾਸਤੇ, ਅਸੀਂ ਉਹ ਵੀ ਯੂਜ਼ ਕਰ ਸਕਦੇ ਹਾਂ। ਅਸੀਂ ਗੱਲ ਕਰੀਏ ਵਾਟਰਿੰਗ ਦੀ, ਪਾਣੀ ਪਿਲਾਉਣ ਦੀ, ਤਾਂ ਤੁਸੀਂ ਜਾਣਦੇ ਹੋ ਕਿ ਬਾਰਿਸ਼ ਦੇ ਸੀਜ਼ਨ ਵਿੱਚ ਪਾਣੀ ਬੜਾ ਕੰਟਾਮੀਨੇਟਿਡ ਹੋ ਜਾਂਦਾ ਹੈਗਾ। ਕਈ ਵਾਰ ਜਿਹੜੇ ਆਪਾਂ ਪਸ਼ੂਆਂ ਦੇ ਨਹਾਉਣ ਵਾਸਤੇ ਤਲਾਬ ਬਣਾਉਂਦੇ ਹੈਗੇ ਆ ਜਾਂ ਪੌਂਡ ਬਣਾਉਂਦੇ ਹੈਗੇ ਆ, ਉਹਨੂੰ ਵੈਲੋਇੰਗ ਟੈਂਕ ਕਹਿੰਦੇ ਆ ਅਸੀਂ ਮੱਝਾਂ ਵਾਸਤੇ। ਉਸ 'ਚ ਕੀ ਹੁੰਦਾ ਹੈ ਕਿ ਜਦੋਂ ਬਾਹਰ ਦਾ ਪਾਣੀ ਆਉਂਦਾ ਹੈਗਾ ਤਾਂ ਉਹ ਡਰੇਨ ਦਾ ਪਾਣੀ ਮਿਕਸ ਹੋ ਜਾਂਦਾ ਹੈ ਅਤੇ ਉਹ ਪੌਂਡੇ ਚਲਿਆ ਜਾਂਦਾ ਹੈ ਅਤੇ ਉਹ ਸਾਰਾ ਪੌਂਡ ਨੂੰ ਕੰਟੈਮੀਨੇਟ ਕਰ ਦਿੰਦਾ ਹੈ ਅਤੇ ਉਹਦੇ 'ਚ ਫਿਰ ਉਹੀ ਬਿਮਾਰੀਆਂ ਦੇ ਸਾਰੇ ਜੀਵਾਣੂ ਆ ਜਾਂਦੇ ਹੈਗੇ ਅਤੇ ਪਸ਼ੂਆਂ ਨੂੰ ਬਿਮਾਰ ਕਰਦੇ ਹੈਗੇ। ਇਸੇ ਵਾਸਤੇ ਜਿਹੜਾ ਵਾਟਰ ਟੈਂਕ ਬਣਾਉਂਦੇ ਆ ਅਸੀਂ, ਉਹ ਜ਼ਮੀਨ ਉਹਦਾ ਲੈਵਲ ਜ਼ਮੀਨ ਤੋਂ ਉੱਪਰ ਹੋਣਾ ਚਾਹੀਦਾ ਤਾਂ ਕਿ ਉਹ ਡਰੇਨ ਵਾਟਰ ਮਿਕਸ ਹੋ ਕੇ ਉਹਦੇ ਅੰਦਰ ਨਾ ਆਏ। ਜਿਹੜਾ ਟੈਂਕ ਬਣਾਇਆ ਹੈ, ਇਸ ਦੀ ਹੈ ਨਾ ਸਮੇਂ-ਸਮੇਂ 'ਤੇ ਆਪਾਂ ਨੂੰ ਕਲੀਨਿੰਗ ਕਰਨੀ ਚਾਹੀਦੀ ਹੈਗੀ ਹੈ। ਇਹ ਧਿਆਨ ਰੱਖਣਾ ਚਾਹੀਦਾ ਤਾਂ ਉਹਦੇ 'ਚ ਫਰੈਸ਼ ਵਾਟਰ ਰਿਪਲੇਸ ਹੁੰਦਾ ਰਹੇ ਅਤੇ ਉਸ ਟੈਂਕ ਦੀ ਵੱਖ-ਵੱਖ ਸਮੇਂ 'ਤੇ ਆਪਾਂ ਨੂੰ ਸਫਾਈ ਕਰਕੇ ਅਤੇ ਉਹਦਾ ਡਿਸਇਨਫੈਕਸ਼ਨ ਵੀ ਕਰਨੀ ਚਾਹੀਦੀ ਹੈਗੀ ਹੈ। ਜਿਵੇਂ ਦੇਖਿਆ ਹੋਣਾ ਤੁਸੀਂ ਕਈ ਸੰਸਥਾਨਾਂ 'ਚ ਕਿ ਜਿਹੜੇ ਟੈਂਕ ਹੈਗੇ ਆ, ਉਹਨਾਂ ਨੂੰ ਸਾਫ਼ ਕਰਕੇ ਅਤੇ ਚੂਨੇ ਦਾ ਨਾਲ ਲਿਪਾਈ ਕਰ ਦਿੰਦੇ ਆ, ਤਾਂ ਉਹਦੇ ਨਾਲ ਉਹਦੇ ਡਿਸਇਨਫੈਕਸ਼ਨ ਹੋ ਜਾਂਦੀ ਹੈਗੀ ਹੈ। ਇਸ ਤੋਂ ਇਲਾਵਾ ਅਸੀਂ ਰੱਖਣਾ ਹੈਗਾ, ਧਿਆਨ ਰੱਖਣਾ ਹੈਗਾ ਕਿ ਚਾਰੇ ਕਿਵੇਂ ਖਿਲਾਉਣੇ ਹੈ ਬਾਰਿਸ਼ ਦੇ ਸੀਜ਼ਨ ਵਿੱਚ। ਤੁਸੀਂ ਦੇਖਿਆ ਹੋਣਾ ਕਿ ਬਾਰਿਸ਼ ਦੇ ਸੀਜ਼ਨ ਵਿੱਚ ਬਥੇਰੀਆਂ ਘਾਹ ਤਰ੍ਹਾਂ ਦੀ ਘਾਹ ਉੱਗ ਜਾਂਦੀ ਹੈਗੀ ਹੈ ਆਪਣੇ ਖੇਤਾਂ 'ਚ। ਅਸੀਂ ਕੀ ਕਹਿੰਦੇ ਆ ਕਿ ਚਲੋ ਚਾਰਾ ਮਿਲ ਗਿਆ, ਪਸ਼ੂਆਂ ਨੂੰ ਚਰਨ ਵਾਸਤੇ ਛੱਡ ਦਈਏ। ਉੱਥੇ ਕੀ ਹੁੰਦਾ ਹੈ ਕਿ ਇਸ ਤਰ੍ਹਾਂ ਬਿਲਕੁਲ ਅੰਧੇਰੇ ਤਰੀਕੇ ਨਾਲ ਉਹਨਾਂ ਪਸ਼ੂਆਂ ਨੂੰ ਉੱਥੇ ਚਰਨ ਦੇ ਖੇਤਾਂ 'ਚ ਨਹੀਂ ਛੱਡਣਾ ਚਾਹੀਦਾ, ਕਿਉਂਕਿ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਉਸ ਚਾਰੇ 'ਚ ਨਾ ਪਾਣੀ ਦੀ ਵਧੇਰੀ ਮਾਤਰਾ ਹੁੰਦੀ ਹੈ। ਉਸ ਚਾਰਾ ਖਾਣ ਨਾਲ ਪਸ਼ੂ ਦਾ ਪੇਟ ਤਾਂ ਭਰ ਜਾਂਦਾ, ਲੇਕਿਨ ਪਾਣੀ ਜ਼ਿਆਦਾ ਆਉਂਦਾ ਹੈ, ਜਿਹਦੇ ਨਾਲ ਦਸਤ ਵੀ ਲੱਗ ਜਾਂਦੇ ਹੈ। ਫਿਰ ਸਭ ਤੋਂ ਵੱਡੀ ਦਿੱਕਤ ਕੀ ਆਉਂਦੀ ਹੈ ਕਿ ਜਿਹੜੇ ਨਾ ਸੀਡ, ਕਈ ਜਿਹੜੀ ਵੀਡ ਹੈਗੀ ਆ, ਉਹਨਾਂ ਦੇ ਪਏ ਰਹਿੰਦੇ ਹੈਗੇ ਆ ਖੇਤਾਂ 'ਚ, ਅਤੇ ਉਹ ਜਿਵੇਂ ਬਾਰਿਸ਼ ਦਾ ਸੀਜ਼ਨ ਆਉਂਦਾ, ਉਹਨਾਂ ਨੂੰ ਮੋਇਸਚਰ ਮਿਲਦਾ, ਉਹ ਗਰੋ ਕਰ ਜਾਂਦੇ ਹੈਗੇ ਆ। ਉਸ ਦੇ ਨਾਲ ਕੀ ਹੁੰਦਾ ਹੈ ਕਿ ਜਿਹੜੇ ਕਈ ਜਿਹੜੇ ਜ਼ਹਿਰੀਲੇ ਪੌਦੇ ਆ ਜੰਗਲੀ, ਉਹ ਵੀ ਗਰੋ ਕਰ ਜਾਂਦੇ ਆ। ਕਈ ਵਾਰ ਤੁਸੀਂ ਦੇਖਿਆ ਹੋਣਾ ਹੈ ਕਿ ਆਪਣੇ ਜਿਹੜੀ ਘਾਹ ਦੇ ਨਾਲ ਹੈ ਨਾ ਉਹ ਗਾਜਰ ਬੂਟੀ ਉੱਗ ਜਾਂਦੀ ਹੈਗੀ ਆ। ਉਹ ਗਾਜਰ ਬੂਟੀ ਦੇਖੋ ਕਿਵੇਂ ਐਲਰਜੀ ਕਰਦੀ ਹੈਗੀ ਆ ਮਨੁੱਖਿਆਂ ਵਿੱਚ ਵੀ ਅਤੇ ਪਸ਼ੂਆਂ ਵਿੱਚ ਵੀ, ਅਤੇ ਉਹ ਜਿਹੜੀ ਹੈ ਬੜੀ ਖਤਰਨਾਕ ਹੋ ਜਾਂਦੀ ਹੈਗੀ ਹੈ। ਇਸੇ ਤਰ੍ਹਾਂ ਦੇ ਕਈ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਜ਼ਹਿਰੀਲੀਆਂ ਜੜੀ ਬੂਟੀਆਂ ਉੱਗ ਜਾਂਦੀਆਂ ਹੈਗੀਆਂ ਘਾਹ ਦੇ ਵਿੱਚ, ਅਤੇ ਉਹ ਅਗਰ ਪਸ਼ੂ ਖਾ ਜਾਂਦੇ ਆ ਤਾਂ ਉਹ ਫਿਰ ਬਿਮਾਰੀਆਂ ਦਾ ਕਾਰਨ ਬਣਦੇ ਹੈਗੇ ਆ।
ਇਹ ਮੱਝਾਂ ਦਾ ਪੌਂਡ ਬਣਾਇਆ ਹੈ ਆਪਾਂ ਜੀ, ਮੱਝਾਂ ਦੇ ਵਾਸਤੇ ਨਹਾਉਣ ਵਾਸਤੇ। ਇਹਦੇ ਵਿੱਚ ਦੀ ਟਿਊਬਵੈੱਲ ਦਾ ਪਾਣੀ ਕ੍ਰੋਸ ਹੋ ਰਿਹਾ। ਜਦੋਂ ਪੰਦਰਾਂ ਦਿਨਾਂ 'ਚ ਇਹ ਗੰਦਾ ਹੋ ਜਾਂਦਾ, ਜ਼ਿਆਦਾ ਖਰਾਬ ਹੋ ਜਾਂਦਾ, ਅਤੇ ਇਹਨੂੰ ਸਾਫ਼ ਕਰਕੇ, ਸੁਕਾ ਕੇ ਅਤੇ ਸਫੈਦੀ ਕਰਕੇ ਦੁਬਾਰਾ ਫਿਰ ਪਾਣੀ ਛੱਡਿਆ ਜਾਂਦਾ। ਬਾਰਿਸ਼ ਦਾ ਪਾਣੀ ਜਿਹੜਾ ਉਹਦੇ ਨਾਲ ਜ਼ਿਆਦਾ ਖਰਾਬ ਹੁੰਦਾ ਹੈ, ਉਹਦੇ ਨਾਲ ਬੈਕਟੀਰੀਆ, ਕੋਈ ਜੀਵ ਜੰਤੂ ਹੋਰ ਬਿਮਾਰੀ ਵਾਲੇ ਪੈਦਾ ਹੁੰਦੇ ਜਦੋਂ, ਉਦੋਂ ਉਦੋਂ ਇਹਨੂੰ ਸਾਫ਼ ਕਰੀਦਾ। ਫਿਰ ਇਹਨੂੰ ਸਾਫ਼ ਕਰਕੇ ਦੁਬਾਰਾ ਇਹਨੂੰ ਇੱਕ ਦਿਨ ਦੀ ਧੁੱਪ ਲਵਾ ਕੇ, ਸਫੈਦੀ ਕਰਕੇ, ਫਿਰ ਸਫੈਦੀ ਕਰਕੇ ਦੁਬਾਰਾ ਫਿਰ ਪਾਣੀ ਛੱਡਦੇ, ਇਹਨੂੰ ਸੁਕਾ ਕੇ ਫਿਰ ਮੱਝਾਂ ਦੇ ਨਹਾਉਣ ਵਾਸਤੇ ਕਾਬਲ ਰਹਿੰਦਾ। ਪੰਦਰਾਂ ਦਿਨ 'ਚ ਇੱਕ ਵਾਰ ਸਾਫ਼ ਕਰਨਾ ਜ਼ਰੂਰੀ ਹੈ। ਬਾਹਰ ਵਾਲੀ ਜੋ ਦੀਵਾਰ ਬਣਾਈ ਹੈ, ਬਾਹਰੋਂ ਪਾਣੀ ਅੰਦਰ ਨਾ ਆਵੇ ਇਸ ਕਰਕੇ ਬਣਾਈ ਹੋਈ ਹੈ। ਇਹਦੇ ਵਿੱਚ ਇੱਕ ਵਰਮਾ ਲਾਇਆ ਗਿਆ ਜੋ ਪਾਣੀ ਨੂੰ, ਗੰਦੇ ਪਾਣੀ ਨੂੰ ਬਾਹਰ ਕੱਢ ਕੇ ਡੰਪ ਕਰੀਦਾ। ਫਿਰ ਜਦ ਦੁਬਾਰਾ ਇਹਨੂੰ ਸਾਫ਼ ਕਰਕੇ, ਫਿਰ ਸਫੈਦੀ ਕਰਕੇ ਫਿਰ ਇਹਦੇ ਵਿੱਚ ਪਾਣੀ ਛੱਡੀਦਾ। ਨੀਲੀ ਰਾਵੀ ਦੀਆਂ ਮੱਝਾਂ ਜਿੰਨੀਆਂ ਸਾਡੇ ਕੋਲ ਮਿਲਕਿੰਗ ਵਾਲੀਆਂ ਜਾਂ ਦੂਸਰੀਆਂ ਦੁੱਧ ਦੇਣ ਵਾਲੀਆਂ ਜਾਂ ਦੂਸਰਾ ਹਾੜ ਜਿੰਨਾ ਵੀ ਹੈਗਾ, ਉਹ ਸਾਰਾ ਹੀ ਨਵਾਉਂਦੇ ਆ ਇਹਦੇ ਵਿੱਚ। ਇਹਦੇ ਵਿੱਚ ਗਰਮੀ 'ਚ ਦੁੱਧ ਦਾ ਵੀ ਫਾਇਦਾ ਹੁੰਦਾ, ਇਹਦੇ ਵਿੱਚ ਵਾੜ ਕੇ ਰੱਖਦੇ ਆ।
ਤੇ ਵੈਸੇ ਵੀ ਬਹੁਤ ਫਾਇਦੇ ਇਹਦੇ ਵਿੱਚ। ਨਵੇਂ ਦੁੱਧ ਤੋਂ ਵੀ ਗਰਮੀ ਜ਼ਿਆਦਾ ਕਰਕੇ ਨਹੀਂ ਆਉਂਦੀਆਂ ਮੱਝਾਂ, ਉਹਦੇ ਵਾਸਤੇ ਵੀ ਇਹਦਾ ਫਾਇਦਾ ਨਹਾਉਣ ਵਾਸਤੇ ਸਾਨੂੰ। ਜੇ ਡੇਅਰੀ ਫਾਰਮ ਆਪਣੇ ਘਰ ਵਿੱਚ ਆਪਾਂ ਬਣਾਉਣਾ, ਪੌਂਡ ਆਪਾਂ ਨੂੰ ਬਹੁਤ ਜ਼ਰੂਰੀ ਹੈ। ਪੌਂਡ ਬਣਾਉਣਾ ਗਰਮੀ ਵਾਸਤੇ ਤੇ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਕਰਕੇ ਪੌਂਡ ਦਾ ਵਿੱਚ ਪਾਣੀ ਟਿਊਬਵੈੱਲ ਦਾ ਪਵੇ, ਉਹਨੂੰ ਖੇਤਾਂ ਨੂੰ ਨਿਕਲਦਾ ਰਹੇ, ਜਿਹੜਾ ਡੇਲੀ ਸਾਫ਼ ਰਹੇ ਪਾਣੀ।
ਬਾਰਿਸ਼ ਦੇ ਸੀਜ਼ਨ ਜਿਹੜੇ ਚਾਰੇ ਖਾਂਦੇ ਉਹਨਾਂ 'ਚ ਵਧੇਰੇ ਪਾਣੀ ਦੀ ਮਾਤਰਾ ਹੁੰਦੀ ਹੈ ਤੇ ਉਹਦੇ ਨਾਲ ਪੇਟ ਤਾਂ ਫੁੱਲ ਹੋ ਜਾਂਦਾ ਹੈਗਾ, ਪਰ ਉਹ ਜਿਹੜੇ ਪਸ਼ੂ ਨੂੰ ਜਿਹੜੀ ਖੁਰਾਕ ਮਿਲਣੀ ਚਾਹੀਦੀ ਹੈ ਨਿਊਟ੍ਰੀਐਂਟ ਦੀ, ਉਹ ਪੂਰੇ ਨਹੀਂ ਹੋ ਪਾਉਂਦੇ ਤੇ ਇਸ ਕਾਰਨ ਦੇ ਪਸ਼ੂ ਕਮਜ਼ੋਰ ਹੋ ਜਾਂਦਾ ਹੈਗਾ। ਇਸ ਵਾਸਤੇ ਜ਼ਰੂਰੀ ਹੁੰਦਾ ਕਿ ਥੋੜ੍ਹਾ ਉਹਨੂੰ ਚਾ ਜਿਹੜਾ ਚਾਰਾ ਅਸੀਂ ਲੈ ਹੈਗੇ ਆ, ਉਹਨੂੰ ਥੋੜ੍ਹਾ ਡਰਾਈ ਕਰ ਲਿੱਤਾ ਜਾਵੇ ਤੇ ਤਾਂ ਕਿ ਵਧੇਰੇ ਚਾਰੇ 'ਚ ਪਾਣੀ ਨਾ ਜਾਵੇ ਤੇ ਪਸ਼ੂ ਦਾ ਜਿਹੜੇ ਨਿਊਟ੍ਰੀਐਂਟ ਹੈਗੇ ਉਹ ਮਿਲ ਜਾਣ। ਤੇ ਬਾਰਿਸ਼ ਦੇ ਸੀਜ਼ਨ ਵਿੱਚ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਸੁੱਕਾ ਚਾਰਾ ਤੇ ਹਰਾ ਚਾਰਾ ਅੱਧਾ ਅੱਧਾ ਮਿਲਾ ਲਿਆ ਜਾਵੇ ਤਾਂ ਕਿ ਜਿਹੜੇ ਨਿਊਟ੍ਰੀਐਂਟ ਹੈਗੇ ਹੈ ਉਹ ਪੂਰੇ ਮਿਲ ਸਕਣ ਪਸ਼ੂ ਨੂੰ। ਇਸ ਦੇ ਨਾਲ ਵੀ ਆਪਾਂ ਨੂੰ ਇੱਕ ਇਹ ਧਿਆਨ ਰੱਖਣਾ ਹੈ ਕਿ ਮਿਨਰਲ ਮਿਕਸਚਰ ਜ਼ਰੂਰ ਦੇਣਾ ਹੈਗਾ, ਪਰ ਕਿਸੇ ਜਗ੍ਹਾ 'ਤੇ ਜਿਵੇਂ ਚਾਰੇ ਬਾਰਿਸ਼ ਦੇ ਸੀਜ਼ਨ 'ਚ ਚਾਰੇ ਲਿਜਾਣ 'ਚ ਦਿੱਕਤ ਹੁੰਦੀ ਹੈ ਤਾਂ ਉੱਥੇ ਇਹ ਧਿਆਨ ਰੱਖਣਾ ਹੈਗਾ ਕਿ ਦੂਜਾ ਸਾਡੇ ਕੋਲ ਕਨਵੈਨਸ਼ਨਲ ਫੀਡ ਵੀ ਹੈਗੇ ਅਵੇਲੇਬਲ, ਅਸੀਂ ਇਹ ਤੇ ਸਾਈਲੇਜ ਵੀ ਬਣਾ ਸਕਦੇ ਹਾਂ ਚਾਰਿਆਂ ਦੀ, ਉਹਨੂੰ ਰੱਖ ਸਕਦੇ ਹਾਂ ਇੱਕ ਖਾਸ ਤੌਰ 'ਤੇ ਇਸ ਸੀਜ਼ਨ ਵਾਸਤੇ। ਇੱਕ ਯੂਰੀਆ ਮੋਲੈਸਿਸ ਮਿਨਰਲ ਬਲੋਕ ਵੀ ਆਉਂਦੇ ਹੈਗੇ, ਅਸੀਂ ਉਹ ਵੀ ਪਸ਼ੂਆਂ ਨੂੰ ਦੇ ਸਕਦੇ ਹਾਂ ਤੇ ਇਸ ਤਰ੍ਹਾਂ ਦੇ ਅਸੀਂ ਪਸ਼ੂਆਂ ਦੀ ਜ਼ਰੂਰਤ ਅਨੁਸਾਰ ਖੁਰਾਕ ਪੂਰੀ ਕਰ ਸਕਦੇ ਹਾਂ। ਇਹ ਦੋ ਤਰ੍ਹਾਂ ਦੇ ਪਰਜੀਵੀ ਜਿਹੜੇ ਅੰਦਰ ਦੇ ਤੇ ਬਾਹਰ ਦੇ ਪਰਜੀਵੀ ਹੁੰਦੇ ਹੈਗੇ ਆ, ਉਹ ਪਸ਼ੂਆਂ ਨੂੰ ਬਥੇਰੇ ਪਰੇਸ਼ਾਨ ਕਰਦੇ ਹੈਗੇ ਆ, ਖਾਸ ਤੌਰ ਤੇ ਕਿਉਂਕਿ ਜਦੋਂ ਹਵਾ 'ਚ ਪਾਣੀ ਦੀ ਮਾਤਰਾ ਵੱਧ ਜਾਂਦੀ ਹੈ, ਇਹਨਾਂ ਦੇ ਅੰਡੇ ਗਰੋ ਕਰਦੇ ਆ ਤੇ ਜਦ ਵਧੇਰੇ ਪਨਪਦੇ ਹੈਗੇ ਆ ਤੇ ਪਸ਼ੂਆਂ ਨੂੰ ਬਿਮਾਰੀਆਂ ਪੈਦਾ ਕਰਦੇ ਹੈਗੇ ਆ। ਅੰਦਰ ਦੇ ਪਰਜੀਵਿਆਂ ਦੀ ਗੱਲ ਕਰੀਏ ਤਾਂ ਖਾਸ ਤੌਰ ਤੇ ਗੋਲ ਕਿਰਮੀ, ਜਿਹਨੂੰ ਅਸੀਂ ਇੰਟੈਸਟਾਈਨਲ ਵਾਰਮ ਵੀ ਕਹਿੰਦੇ ਆ, ਉਹ ਜ਼ਿਆਦਾ ਹੋ ਜਾਂਦੇ ਆ। ਇਸ ਇਹਨਾਂ ਦੇ ਵਾਸਤੇ ਸਾਨੂੰ ਕੀ ਕਰਨਾ ਚਾਹੀਦਾ ਕਿ ਪਰਜੀਵੀ ਨਾਸ਼ਕ ਦਵਾ ਦੇਣੀ ਚਾਹੀਦੀ ਹੈਗੀ ਹੈ। ਪਰਜੀਵੀ ਨਾਸ਼ਕ ਦਵਾ ਜਿਵੇਂ ਅਸੀਂ ਦੇ ਸਕਦੇ ਹਾਂ, ਅਲਬੈਂਡਾਜ਼ੋਲ ਹੋ ਗਈ, ਇਹ ਅਸੀਂ ਨਾਨ ਪ੍ਰੈਗਨੈਂਟ ਐਨੀਮਲ ਨੂੰ ਦੇ ਸਕਦੇ ਹੈਗੇ ਆ। ਉਸ ਤੋਂ ਇਲਾਵਾ ਫੈਲਬੈਂਡਾਜ਼ੋਲ ਅਸੀਂ ਪ੍ਰੈਗਨੈਂਟ ਨੂੰ ਵੀ ਦੇ ਸਕਦੇ ਹਾਂ, ਨਾਨ ਪ੍ਰੈਗਨੈਂਟ ਨੂੰ ਦੇ ਸਕਦੇ ਹੈਗੇ ਆ। ਇਹਨਾਂ ਦਾ ਤਿੰਨ ਗ੍ਰਾਮ ਦਾ ਬੋਲਸ ਹੁੰਦਾ ਹੈਗਾ ਇਹ ਵੈਸ ਪਸ਼ੂਆਂ ਵਾਸਤੇ, ਤੇ ਜਿਹੜੇ ਛੋਟੇ ਕਟੀਆਂ ਕਟੀਆਂ ਉਹਨਾਂ ਵਾਸਤੇ ਇੱਕ ਸੌ ਪੰਜਾਹ ਮਿਲੀਗ੍ਰਾਮ ਦੀ ਗੋਲੀ ਆਉਂਦੀ ਹੈਗੀ ਹੈ, ਉਹ ਅਸੀਂ ਇੱਕ ਦੇ ਸਕਦੇ ਹੈਗੇ ਹਾਂ। ਇਸ ਜਿਹੜਾ ਪਰਜੀਵੀ ਦਾ ਜਿਹੜਾ ਦਵਾ ਦੇਣੀ ਹੈ, ਪਰਜੀਵੀ ਨਾਸ਼ਕ ਦਵਾ, ਇਹ ਸਾਲ ਸ਼ੁਰੂ ਨੂੰ ਅਸੀਂ ਕੱਟੇ ਤੇ ਕਟੀਆਂ ਨੂੰ ਚਾਰ ਤੋਂ ਅੱਠ ਮਹੀਨੇ 'ਚ ਦੇ ਦਿੰਦੇ ਹਾਂ। ਉਸ ਤੋਂ ਬਾਅਦ ਅਸੀਂ ਕਹਿੰਦੇ ਹਾਂ ਕਿ ਹਰ ਦੂਜੇ ਮਹੀਨੇ ਕਰਦੇ ਜਾਓ ਜਦੋਂ ਤੱਕ ਪਸ਼ੂ ਇੱਕ ਸਾਲ ਦਾ ਨਾ ਹੋ ਜਾਏ। ਉਸ ਤੋਂ ਬਾਅਦ ਅਸੀਂ ਕਹਿੰਦੇ ਹਾਂ ਕਿ ਚਾਰ ਤੋਂ ਛੇ ਮਹੀਨੇ ਦੇ ਅੰਤਰਾਲ 'ਚ ਦੋ ਜਾਂ ਤਿੰਨ ਵਾਰ ਪਰਜੀਵੀ ਨਾਸ਼ਕ ਦਵਾ ਦਿਓ। ਪਰ ਇਸ ਇਹ ਧਿਆਨ ਰੱਖੋ ਕਿ ਪਹਿਲ ਜਿਹੜੀ ਪਹਿਲੀ ਖੁਰਾਕ ਹੈ ਉਹ ਇੱਕ ਖੁਰਾਕ ਘੱਟੋ ਘੱਟ ਬਾਰਿਸ਼ ਦੇ ਸੀਜ਼ਨ ਤੋਂ ਪਹਿਲਾਂ ਜ਼ਰੂਰ ਦਿਓ, ਤਾਂ ਕਿ ਜਿਹੜੇ ਬਾਰਿਸ਼ ਦੇ ਸੀਜ਼ਨ ਦੇ ਜਿਹੜੇ ਪਰਜੀਵੀ ਪਨਪਨੇ ਹੈ ਉਹਨਾਂ ਦਾ ਜ਼ਿਆਦਾ ਅਸਰ ਨਾ ਹੋਵੇ। ਬਾਕੀ ਆਪਣੇ ਤਰਾਈ ਬੈਲਟ 'ਚ ਤੁਸੀਂ ਦੇਖਿਆ ਹੋਣਾ ਕਿ ਕਈ ਵਾਰ ਪਸ਼ੂਆਂ ਪਸ਼ੂਆਂ ਨੂੰ ਅਸੀਂ ਫੇਸ਼ੀਓਲਾ ਕਹਿੰਦੇ ਹੈਗੇ, ਉਹ ਬਿਮਾਰੀ ਹੋ ਜਾਂਦੀ ਹੈਗੀ ਹੈ। ਉਸ 'ਚ ਕੀ ਹੁੰਦਾ ਹੈਗਾ ਕਿ ਪਸ਼ੂ ਦੇ ਜਿਹੜੇ ਮੈਂਡੀਬੂਲਰ ਹੈਗਾ ਇਹ ਏਰੀਆ, ਜਿਹੜਾ ਜਬੜਾ ਕਹਿੰਦੇ ਆ, ਇਸ 'ਤੇ ਨਾ ਫੁਲਾਵਟ ਆ ਜਾਂਦੀ ਤੇ ਪਾਣੀ ਪਾਣੀ ਜਿਹਾ ਭਰ ਜਾਂਦਾ ਹੈਗਾ। ਇਹ ਇਸ ਦੀ ਖਾਸ ਨਿਸ਼ਾਨੀ ਹੈ।
ਇਹ ਜਨਰਲੀ ਕਹਿੰਦੇ ਆ ਕਿ ਅਸੀਂ ਫੇਸ਼ੀਓਲਾ ਹੈਪੇਟਿਕਾ ਸਾਡੀ ਅੰਗਰੇਜ਼ੀ ਟਰਮ 'ਚ, ਤੇ ਉਸ ਉਸ ਦੇ ਹਿਸਾਬ ਨਾਲ ਹੈਪੇਟਿਕਾ ਦਾ ਮਤਲਬ ਉਹਨੂੰ ਲੀਵਰ ਨੂੰ ਅਫੈਕਟ ਕਰਦਾ ਹੈਗਾ। ਉਸ ਕਾਰਨ ਸੇ ਇਸ ਬਿਮਾਰੀ 'ਚ ਪ੍ਰੋਟੀਨ ਦੀ ਕਮੀ ਹੋ ਜਾਂਦੀ ਹੈ ਤੇ ਇੱਥੇ ਸਬ ਮੈਂਡੀਬੂਲਰ ਐਡੀਮਾ ਹੋ ਜਾਂਦਾ ਹੈਗਾ। ਇਸੇ ਵਾ ਇਸ ਵਾਸਤੇ ਇੱਕ ਅਲੱਗ ਤਰ੍ਹਾਂ ਦੀਆਂ ਜਿਹੜੀ ਹੈਗੀ ਆ ਪਰਜੀਵੀ ਨਾਸ਼ਕ ਦਵਾ ਆਉਂਦੀ ਹੈਗੀ, ਤੁਸੀਂ ਡਾਕਟਰ ਨੂੰ ਕੰਸਲਟ ਕਰਕੇ ਤੇ ਉਹ ਲੈ ਸਕਦੇ ਹੋ, ਪਸ਼ੂ ਨੂੰ ਆਪਣੇ ਦਿਖਾ ਸਕਦੇ ਹੋ।
ਨੀਲੀ ਰਾਵੀ ਨਸਲ ਦੀਆਂ ਮੱਝਾਂ ਬਹੁਤ ਹੀ ਸ਼ਾਂਤ ਅਤੇ ਵਧੀਆ ਕੱਦ ਕਾਠ ਵਾਲੀਆਂ ਹੁੰਦੀਆਂ ਹਨ। ਇਹਨਾਂ ਨੂੰ ਹਰ ਮੌਸਮ ਵਿੱਚ ਵਧੀਆ ਢੰਗ ਨਾਲ ਪਾਲਿਆ ਜਾ ਸਕਦਾ ਹੈ। ਨੀਲੀ ਰਾਵੀ ਨਸਲ ਦੀਆਂ ਮੱਝਾਂ ਜ਼ਿਆਦਾ ਗਰਮੀ ਅਤੇ ਜ਼ਿਆਦਾ ਸਰਦੀ ਤੋਂ ਜ਼ਿਆਦਾ ਪ੍ਰਭਾਵਿਤ ਨਹੀਂ ਹੁੰਦੀਆਂ। ਵਧੀਆ ਚਾਰਾ, ਖੁਰਾਕ ਅਤੇ ਰੱਖ ਰਖਾਵ ਨੀਲੀ ਰਾਵੀ ਨਸਲ ਦੀਆਂ ਮੱਝਾਂ ਦੇ ਦੁੱਧ ਉਤਪਾਦਨ ਲਈ ਬਹੁਤ ਵਧੀਆ ਹੁੰਦਾ ਹੈ।
ਇਸ ਤੋਂ ਇਲਾਵਾ ਜਿਹੜੇ ਅੰਦਰ ਦੇ ਪਰਜੀਵੀ, ਅੰਦਰ ਦੇ ਪਰਜੀਵੀਆਂ ਤੋਂ ਇਲਾਵਾ ਜਿਹੜੇ ਬਾਹਰ ਦੇ ਪਰਜੀਵੀ ਹੈਗੇ ਆ, ਜਿਵੇਂ ਦੇਖੋ ਤੁਸੀਂ ਚਿੱਚੜ ਹੋ ਗਏ, ਮੱਛਰ ਹੋ ਗਏ, ਮੱਖੀਆਂ ਹੋ ਗਈਆਂ, ਇਹ ਵੀ ਵਧੇਰੇ ਹੁੰਦੇ ਆ ਬਾਰਿਸ਼ ਦੇ ਸੀਜ਼ਨ ਵਿੱਚ। ਤੁਸੀਂ ਦੇਖਿਆ ਹੋਣਾ ਆਮ ਤੌਰ 'ਤੇ ਇਹ ਲੱਗਦੇ ਹੈਗੇ ਆ ਕਿ ਇਹ ਚਿੱਚੜ ਨੇ ਖੂਨ ਪੀ ਲਿਆ ਤੇ ਮੱਛਰਾਂ ਨੇ ਪਸ਼ੂਆਂ ਨੂੰ ਪਰੇਸ਼ਾਨ ਕਰਤਾ। ਇਹ ਸਿਰਫ ਇਤਨੇ ਤੱਕ ਹੀ ਨਹੀਂ ਹੁੰਦੇ, ਇਹਨਾਂ ਨਾਲ ਕਈ ਬਿਮਾਰੀਆਂ ਫੈਲਦੀਆਂ ਹੈਗੀਆਂ। ਖਾਸ ਤੌਰ 'ਤੇ ਮੱਝਾਂ ਜਿਹੜੀਆਂ ਹੈਗੀਆਂ, ਜਿਹਨੂੰ ਅਸੀਂ ਹੀਮੋਪ੍ਰੋਟੋਜ਼ੋਨ ਡਿਜ਼ੀਜ਼ ਕਹਿੰਦੇ ਹਾਂ, ਉਹ ਕਿਹੜੇ ਹੁੰਦੇ ਆ ਕਿ ਖੂਨ ਦੇ ਪਰਜੀਵੀ ਹੁੰਦੇ ਆ। ਉਹਨਾਂ ਦੇ ਨਾਮ ਹੈਗੇ ਥਲੇਰੀਆ, ਬਬੀਸ਼ੀਆ, ਐਨਾਪਲਾਜ਼ਮਾ। ਇਹ ਬਿਮਾਰੀਆਂ ਫੈਲਦੀਆਂ ਤੇ ਇਹ ਬੜੇ ਜਿਹੜੀ ਹੈ ਵਧੇਰੇ ਨੁਕਸਾਨ ਕਰਦੀਆਂ ਪਸ਼ੂਆਂ 'ਚ ਤੇ ਜਮਾ ਪਸ਼ੂਆਂ ਦੀ ਪ੍ਰੋਡਕਟਿਵਿਟੀ ਡਾਊਨ ਹੋ ਜਾਂਦੀ ਹੈ। ਤੇ ਇਸੇ ਵਾਸਤੇ ਸਾਨੂੰ ਬਾਹਰ ਬਾਹਰੀ ਪਰਜੀਵੀ ਦਾ ਪਸ਼ੂਆਂ ਨੂੰ ਤੰਗ ਕਰਨ ਤੋਂ ਇਲਾਵਾ ਤੇ ਸਿੱਧਾ ਖੂਨ ਪੀਣ ਤੋਂ ਇਲਾਵਾ ਇਹਨਾਂ ਜਿਹੜੀ ਬਿਮਾਰੀਆਂ ਤੋਂ ਵੀ ਬਚਾਉਣ ਵਾਸਤੇ ਇਹਨਾਂ ਸਾਨੂੰ ਇਹਨਾਂ ਤੋਂ ਬਚਾਉਣਾ ਚਾਹੀਦਾ ਹੈਗਾ। ਇਸ ਵਾਸਤੇ ਇਸ ਵਾਸਤੇ ਅਸੀਂ ਕੀ ਕਰ ਸਕਦੇ ਹਾਂ, ਹਰ ਪੰਦਰਾਂ ਦਿਨ ਦੇ ਅੰਤਰਾਲ ਵਿੱਚ ਖਾਸ ਤੌਰ 'ਤੇ ਮੱਖੀ ਮੱਛਰ ਤੇ ਇਹਨਾਂ ਦੇ ਬਾਰਿਸ਼ ਦੇ ਸੀਜ਼ਨ 'ਚ ਅਸੀਂ ਇਹਨਾਂ ਨੂੰ ਜਿਹੜੀ ਹੈਗੀ ਸਪਰੇਅ ਕਰ ਸਕਦੇ ਹੈਗੇ ਹਾਂ। ਫਲੂਮੈਥਰਿਨ, ਡੈਲਟਾਮੈਥਰਿਨ, ਇਸ ਤਰ੍ਹਾਂ ਦੀਆਂ ਕਈ ਜਿਹੜੀਆਂ ਸਪਰੇਅ ਆਉਂਦੀਆਂ ਹੈਗੀਆਂ, ਦੇਖਿਆ ਹੋਣਾ ਮਾਰਕੀਟ ਵਿੱਚ ਕਾਮਨ ਆਉਂਦੀ ਹੈ ਬਿਊਟੋਕਸ, ਜਿਹੜੇ ਕਿਸਾਨ ਵੀ ਜਾਣਦੇ ਹੈਗੇ ਆ, ਉਹ ਵੀ ਕਰ ਸਕਦੇ ਹਾਂ ਅਸੀਂ, ਉਹਨਾਂ ਦੀ ਸਪਰੇਅ ਕਰ ਸਕਦੇ ਹਾਂ ਤੇ ਚਿੱਚੜ ਤੇ ਮੱਖੀ ਮੱਛਰਾਂ ਇਹਨਾਂ ਤੋਂ ਨਿਜਾਤ ਪਾ ਸਕਦੇ ਹਾਂ। ਹੁਣ ਮੈਂ ਤੁਹਾਨੂੰ ਉਹਨਾਂ ਵਿਸ਼ੇਸ਼ ਬਿਮਾਰੀਆਂ ਦੇ ਬਾਰੇ ਦੱਸੂੰਗਾ ਜਿਹੜੀ ਬਾਰਿਸ਼ ਦੇ ਸੀਜ਼ਨ 'ਚ ਆਉਂਦੀਆਂ ਤੇ ਜਿਨ੍ਹਾਂ ਦਾ ਸਾਨੂੰ ਸਾਨੂੰ ਟੀਕਾਕਰਨ ਕਰਾਉਣਾ ਚਾਹੀਦਾ। ਇਹ ਟੀਕਾਕਰਨ ਜਿਹੜੇ ਅਸੀਂ ਇਸ ਸਾਲ 'ਚ ਘੱਟੋ ਘੱਟ ਦੋ ਵਾਰ ਕਰਦੇ ਹਾਂ ਤੇ ਪਹਿਲਾ ਟੀਕਾਕਰਨ ਜਿਹੜਾ ਬਾਰਿਸ਼ ਦੇ ਸੀਜ਼ਨ ਸ਼ੁਰੂ ਹੋਣ ਤੋਂ ਪਹਿਲਾਂ ਕਰਾਉਣਾ ਚਾਹੀਦਾ। ਤੁਸੀਂ ਸੁਣਿਆ ਹੋਣਾ ਕਿ ਗਲ ਘੋਟੂ ਦੀ ਬਿਮਾਰੀ ਹੁੰਦੀ ਹੈਗੀ ਹੈ, ਮੂੰਹ ਖੁਰ ਦੀ ਬਿਮਾਰੀ ਹੁੰਦੀ ਹੈ ਤੇ ਲੰਗੜੀ ਬਿਮਾਰੀ ਹੁੰਦੀ ਹੈ। ਅਗਰ ਇਹਨਾਂ ਦਾ ਬਾਰਿਸ਼ ਦੇ ਸੀਜ਼ਨ ਤੋਂ ਪਹਿਲਾਂ ਟੀਕਾਕਰਨ ਕਰਾਇਆ ਜਾਏ ਤਾਂ ਬਚਾਅ ਹੋ ਜਾਂਦਾ, ਨਹੀਂ ਤਾਂ ਤੁਸੀਂ ਦੇਖਿਆ ਹੋਣਾ ਕਿ ਜਦੋਂ ਇਹ ਬਿਮਾਰੀਆਂ ਫੈਲਦੀਆਂ ਤਾਂ ਵਧੇਰੇ ਤੌਰ 'ਤੇ ਕਾਫੀ ਪੋਪ ਜਿਹੜੀ ਪਾਪੂਲੇਸ਼ਨ ਹੈ ਪਸ਼ੂਆਂ ਦੀ ਕਵਰ ਹੋ ਜਾਂਦੀ ਹੈ ਤੇ ਉਸ ਨਾਲ ਵਧੇਰੇ ਨੁਕਸਾਨ ਹੁੰਦੇ ਆ। ਤੇ ਗਲ ਘੋਟੂ ਇਸ ਤਾਂ ਸਾਨੂੰ ਪਸ਼ੂ ਨੂੰ ਕਈ ਵਾਰ ਬਚਾਉਣ ਦਾ ਵੀ ਮੌਕਾ ਨਹੀਂ ਮਿਲਦਾ। ਰਾਤ ਨੂੰ ਪਸ਼ੂ ਠੀਕ ਠਾਕ ਬੰਨ੍ਹਦੇ ਆ ਤੇ ਸਵੇਰੇ ਦੇਖਦੇ ਹਾਂ, ਰਾਤ ਨੂੰ ਜਾਂ ਤਾਂ ਪਤਾ ਚੱਲ ਜਾਂਦਾ ਹੈਗਾ ਕਿ ਪਸ਼ੂ ਮਰ ਗਿਆ ਜਾਂ ਵਧੇਰੇ ਬਿਮਾਰ ਹੋ ਗਿਆ, ਤਾਂ ਬਚਾਉਣਾ ਵੀ ਮੁਸ਼ਕਲ ਹੁੰਦਾ। ਇਸੇ ਤਰ੍ਹਾਂ ਜਿਹੜੀ ਹੈ ਮੂੰਹ ਖੁਰ ਦੀ ਬਿਮਾਰੀ ਤੁਸੀਂ ਦੇਖੀ ਹੋਣੀ ਹੈ, ਇਹ ਇਹ ਵੀ ਵਧੇਰੇ ਫੈਲਦੀ ਹੈਗੀ ਹੈ, ਕਿਉਂਕਿ ਉਹ ਸੀਜ਼ਨ ਇਹਨਾਂ ਦੇ ਜਿਹੜੇ ਜੀਵਾਣੂਆਂ ਤੇ ਕੀਟਾਣੂਆਂ ਦੇ ਗਰੋਥ ਵਾਸਤੇ ਵਧੀਆ ਹੁੰਦਾ। ਦੂਜਾ, ਜਿਹੜੇ ਪਾਣੀ ਦੇ ਸਰੋਤ ਹੁੰਦੇ ਆ, ਉਹ ਵੀ ਕੰਟਾਮੀਨੇਟ ਹੋ ਜਾਂਦੇ ਆ। ਅਗਰ ਕਿਸੇ ਇੱਕ ਪਸ਼ੂ ਨੂੰ ਗਲ ਘੁੱਟ ਹੋ ਗਿਆ ਔਰ ਅਗਰ ਉਹਨੇ ਚਾਰੇ 'ਚ ਹੀ ਖੁਰਲੀ 'ਚ ਮੂੰਹ ਮਾਰਿਆ ਤੇ ਦੂਜੇ ਪਸ਼ੂਆਂ ਨੂੰ ਇਨਫੈਕਸ਼ਨ ਲੱਗ ਜਾਂਦੀ ਹੈ। ਇਸੇ ਤਰ੍ਹਾਂ ਪਾਣੀ ਨਾਲ ਵੀ ਲੱਗ ਜਾਂਦੀ ਹੈ ਤੇ ਇਹਨਾਂ ਵਾਸਤੇ ਸਾਨੂੰ ਟੀਕਾਕਰਨ ਕਰਾਉਣਾ ਬਹੁਤ ਜ਼ਰੂਰੀ ਹੈ। ਇਸ ਤੋਂ ਇਲਾਵਾ ਤੁਸੀਂ ਦੇਖਿਆ ਹੋਣਾ ਕਿ ਬਾਰਿਸ਼ ਦੇ ਸੀਜ਼ਨ ਵਿੱਚ ਕਈ ਤਰ੍ਹਾਂ ਦੇ ਸੱਪ ਨਿਕਲ ਜਾਂਦੇ ਆ, ਜ਼ਹਿਰੀਲੇ ਸੱਪ, ਬਿੱਛੂ, ਗਿਲਹੇਰੀਆਂ ਕਈ ਤਰ੍ਹਾਂ ਦੀਆਂ। ਤੇ ਇਹ ਜਿਹੜੇ ਹੈ ਉੱਥੋਂ, ਕਿਉਂਕਿ ਪਾਣੀ ਉਹਨਾਂ ਦੇ ਬਿਲਾਂ 'ਚ ਪਾਣੀ ਪੈਂਦਾ ਹੈਗਾ ਤੇ ਉਹ ਪਾਣੀ ਪੈਣ ਦੇ ਕਾਰਨ ਬਿਲਾਂ ਦੇ ਬਿਲਾਂ ਤੋਂ ਬਾਹਰ ਆ ਜਾਂਦੇ ਆ ਤੇ ਕਈ ਵਾਰ ਆਪਣੇ ਜਿਹੜੇ ਪਸ਼ੂ ਸ਼ੈੱਡਾਂ ਦੇ ਅੰਦਰ ਘੁਸ ਜਾਂਦੇ ਆ ਤੇ ਉਹ ਪਸ਼ੂਆਂ ਨੂੰ ਆਪਣੋਂ ਵੱਢ ਲੈਂਦੇ ਹੈਗੇ ਆ। ਤੇ ਇਹ ਖਾਸ ਤੌਰ ਤੇ ਜਦ ਇਹਨਾਂ ਦਾ ਅਗਰ ਲੱਗੇ ਕਿ ਪਸ਼ੂ ਕੋਈ ਜ਼ਹਿਰੀਲਾ ਜਾਨ ਜਾਨਵਰ ਕੱਟ ਗਿਆ ਇਹਨਾਂ ਨੂੰ, ਤੇ ਖਾਸ ਤੌਰ ਤੇ ਆਪਾਂ ਨੂੰ ਦੇਖਣਾ ਚਾਹੀਦਾ ਪਸ਼ੂ ਦੀ ਲੇਵਟੀ ਜਾਂ ਜਿਹੜੇ ਮੂੰਹ ਦਾ ਹਿੱਸਾ ਉੱਥੇ ਉੱਥੇ ਇਹ ਵਧੇਰੇ ਕੱਟਦੇ ਹੈਗੇ, ਉਹਨਾਂ ਨੂੰ ਆਪਾਂ ਨੂੰ ਜਾਂਚ ਕਰਨੀ ਚਾਹੀਦੀ ਹੈ। ਅਗਰ ਇਹ ਜੇ ਕੋਈ ਲੱਗੇ ਕਿ ਉੱਥੇ ਸੋਜਿਸ਼ ਆ ਰਹੀ ਹੈ ਜਾਂ ਨੀਲਾ ਪੈ ਰਿਹਾ ਏਰੀਆ, ਤੇ ਇਹ ਜਿਹੇ ਪਸ਼ੂਆਂ ਨੂੰ ਆਪਾਂ ਨੂੰ ਨਾ ਉੱਥੇ ਫਟਾਫਟ ਡਾਕਟਰ ਦੇ ਕੋਲੋਂ ਲੈ ਜਾਣਾ ਚਾਹੀਦਾ ਤਾਂ ਉਹਨਾਂ ਦਾ ਇਲਾਜ ਕਰਾਉਣਾ ਚਾਹੀਦਾ ਹੈਗਾ।
मज्झों की सबसे इम्पॉर्टेंट जो डिजीज़ है वो है मैस्टाइटिस, मतलब थनों का इन्फेक्शन। जब थन का इन्फेक्शन हो जाता है तो क्या होता है, मिल्क का क्वालिटी और क्वांटिटी बहुत इफ़ेक्ट हो जाता है, मतलब क्वांटिटी कम हो जाता है और क्वालिटी बहुत ख़राब हो जाता है। एक हम मैस्टाइटिस कह सकते हैं कि सब क्लिनिकल मैस्टाइटिस है, जब हम लाइक दूध को देख के नहीं कह सकते कि इन्फेक्शन है या नहीं, लेकिन क्या होता है कि इसका क्वांटिटी कम हो जाता है। एक और है क्लिनिकल मैस्टाइटिस, मतलब दूध को और थन को देख के हम बता सकते हैं कि इसे इन्फेक्शन हुआ है, तभी हम ट्रीटमेंट के साथ प्रोसीड कर सकते हैं। तो स्पेशली रेनी सीज़न में हमें क्या सबसे इम्पॉर्टेंट देखना है कि फ़र्श, मतलब फ्लोरिंग फ्लोरिंग या बेडिंग जो है कम्प्लीटली ड्राई होना चाहिए। सिर्फ अगर ड्राई है तो हमें लाइक हमें एक अश्योरिटी मिल सकती है कि इन्फेक्शन स्प्रेड नहीं हो सकता है। अलॉन्ग विथ एनवायरनमेंट सबसे इम्पॉर्टेंट ये है कि हम डिपिंग करें, मतलब मिल्किंग के बाद ये है आयोडीन और ग्लिसरीन का डिप। जब हम ये प्रेस करते हैं तो यहाँ पे आयोडीन का एक सोल्यूशन आ जाता है और टीट, सपोज़ ये टीट है तो थ्री क्वार्टर्स मतलब फुल टीट कम्प्लीटली डिप करना है एटलीस्ट तीस सेकंड के लिए। इससे क्या है, ग्लिसरीन और आयोडीन जो मतलब एंटीबायोटिक है वो कम्प्लीटली जाता है और कम्प्लीटली कवर करके जो भी इन्फेक्शन है वो प्रिवेंट कर देता है। तो सबसे इम्पॉर्टेंट है कि अगर हम ये डिप मिल्किंग के हर टाइम के बाद अगर करते हैं तो फ्यूचर में अगर जो भी इन्फेक्शन है वो प्रिवेंट हो सकता है। फ्लोरिंग और टीट डिप अगर हम लाइक ये मैनेजमेंटल प्रॉब्लम्स जो है अगर हम प्रिवेंट कर सकते हैं तो मैस्टाइटिस मतलब सबसे ज़्यादा इम्पॉर्टेंट मजों में जो डिजीज़ है हम प्रिवेंट कर सकते हैं। यहाँ पे आई C R C I R B नीली रावी के ऊपर स्पेशलाइज्ड है, तो अगर आपको कोई भी जानकारी या क्वायरीज़ की ज़रूरी है तो यहाँ पे प्लीज़ कांटेक्ट कर लेना।
ਤੇ ਇਸ ਤੋਂ ਇਲਾਵਾ ਮੈਂ ਤੁਹਾਨੂੰ ਸ਼ੁਰੂ 'ਚ ਵੀ ਕਿਹਾ ਸੀ ਕਿ ਜਿਹੜੇ ਆਪਣੇ ਪਸ਼ੂ ਦੇ ਸ਼ੈੱਡ ਆ, ਉਹਨਾਂ 'ਚ ਲਾਈਟਿੰਗ ਪ੍ਰੋਪਰ ਹੋਣੀ ਚਾਹੀਦੀ ਹੈ।
ਤਾਂ ਕਿ ਪਸ਼ੂ ਆਪਣਾ ਇਸ ਇਹਨਾਂ ਚੀਜ਼ਾਂ ਤੋਂ ਬਚਾਓ ਕੀਤਾ ਜਾ ਸਕੇ। ਇੱਕ ਜਿਹੜੇ ਪਸ਼ੂਆਂ 'ਚ ਨਾ ਆਪਣੇ ਥਣਾਂ ਦੀ ਬਿਮਾਰੀਆਂ, ਕਿਉਂਕਿ ਮੈਂ ਤੁਹਾਨੂੰ ਕਿਹਾ ਕਿ ਬੈਕਟੀਰੀਆ ਤੇ ਫੰਗਸ ਇਹ ਸਾਰੇ ਜ਼ਿਆਦਾ ਹੁੰਦੇ ਆ ਤੇ ਥਣਾਂ ਦੀ ਬਿਮਾਰੀਆਂ ਵੀ ਵਧੇਰੇ ਹੁੰਦੀਆਂ ਹੈਗੀਆਂ ਪਸ਼ੂ ਇਸ ਸੀਜ਼ਨ ਇਸ 'ਤੇ ਆਪਾਂ ਨੂੰ ਵਿਸ਼ੇਸ਼ ਧਿਆਨ ਰੱਖਣਾ ਚਾਹੀਦਾ ਤਾਂ ਕਿ ਥਣਾਂ ਦੀ ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਏ ਤੇ ਜਿਹੜਾ ਆਪਾਂ ਪਾਣੀ ਵਰਤਦੇ ਹਾਂ ਉਸ ਟਾਈਮ ਕੰਟੈਮੀਨੇਟਡ ਨਹੀਂ ਹੋਣਾ ਚਾਹੀਦਾ, ਸਾਫ਼ ਸੁਥਰਾ ਪਾਣੀ ਹੋਣਾ ਚਾਹੀਦਾ ਤੇ ਜ਼ਰੂਰਤ ਹੋਵੇ ਤਾਂ ਪਾਣੀ 'ਚ ਥੋੜ੍ਹੀ ਲਾਲ ਦਵਾਈ ਪਾ ਸਕਦੇ ਹਾਂ ਪਸ਼ੂ ਦੇ ਹਵਾਨੇ ਨੂੰ ਧੋਣ ਵਾਸਤੇ ਤੇ ਇਹਨਾਂ ਬਿਮਾਰੀਆਂ ਤੋਂ ਆਪਾਂ ਬਚਾਓ ਕਰ ਸਕਦੇ ਹਾਂ। ਤੇ ਇਸ ਤੋਂ ਇਲਾਵਾ ਇੱਕ ਆਪਾਂ ਨੂੰ ਵਿਸ਼ੇਸ਼ ਧਿਆਨ ਰੱਖਣਾ ਚਾਹੀਦਾ ਕਿ ਜਿਹੜੇ ਪਸ਼ੂ ਹੈਗੇ ਉਹਨਾਂ ਨੂੰ ਆਪਾਂ ਨੂੰ ਖੰਭਿਆਂ ਨਾਲ ਨਹੀਂ ਬੰਨ੍ਹਣਾ ਚਾਹੀਦਾ ਤੇ ਜਿਹੜੀਆਂ ਖੁੱਲ੍ਹੀਆਂ ਤਾਰਾਂ ਹੈਗੀਆਂ ਉਹਨਾਂ ਦੇ ਨੇੜੇ ਨਹੀਂ ਛੱਡਣਾ ਚਾਹੀਦਾ ਤਾਂ ਕਿ ਕਰੰਟ ਤੋਂ ਬਚਾਇਆ ਜਾ ਸਕੇ। ਕਈ ਵਾਰ ਆਪਾਂ ਦੇਖਿਆ ਹੋਣਾ ਕਿ ਹੜ੍ਹਾਂ ਖਾਸ ਤੌਰ 'ਤੇ ਆ ਜਾਂਦੀਆਂ ਹੈਗੀਆਂ ਕੋਈ ਕੁਛ ਏਰੀਆ 'ਚ, ਆਪਾਂ ਨੂੰ ਪਤਾ ਹੋਣਾ ਹੁੰਦਾ ਇਸ ਏਰੀਆ 'ਚ ਹੜ੍ਹ ਆਉਣ ਵਾਲੀ ਹੈ, ਕਿਉਂਕਿ ਉਹ ਏਰੀਆ ਨੀਵਾਂ ਹੁੰਦਾ ਹੈਗਾ, ਜਦੋਂ ਬਾਰਿਸ਼ ਜ਼ਿਆਦਾ ਹੁੰਦੀ ਹੈ ਤੇ ਇਸ ਏਰੀਆ 'ਚ ਆਪਾਂ ਨੂੰ ਖਾਸ ਤੌਰ 'ਤੇ ਪਹਿਲਾਂ ਹੀ ਆਪਾਂ ਧਿਆਨ ਦੇ ਸਕਦੇ ਹਾਂ ਕਿ ਪਸ਼ੂ ਦੇ ਰੱਖਣ ਦੀ ਜਗ੍ਹਾ ਉੱਚੀ ਹੋਵੇ ਤੇ ਉਹਨਾਂ ਦੇ ਵਾਸਤੇ ਹੜ੍ਹਾਂ ਦੇ ਟਾਈਮ ਵਾਸਤੇ ਸੁੱਕੇ ਚਾਰੇ ਆਪਣੇ ਕੋਲ ਹੋਣ ਤੇ ਸਾਰੇ ਕੰਸਨਟਰੇਟ ਮਿਕਸਚਰ ਹੋਣ ਤੇ ਯੂਰੀਆ ਮਿਨਰਲ ਮਿਨਰਲ ਮਿਕਸਚਰ ਬਰੋਕ ਹੋਵੇ ਆਪਣੇ ਕੋਲੋਂ ਤੇ ਉਹ ਤਾਂ ਕਿ ਉਹ ਔਖੇ ਵਕਤ 'ਚ ਉਹ ਖਿਲਾਇਆ ਜਾ ਸਕੇ ਤੇ ਇਸ ਤਰ੍ਹਾਂ ਆਪਾਂ ਪਸ਼ੂਆਂ ਦਾ ਬਚਾਓ ਕਰ ਸਕਦੇ ਹੈਗੇ ਹਾਂ। ਅੱਜ ਕੱਲ੍ਹ ਆਪਣੀਆਂ ਸਰਕਾਰਾਂ ਵੀ ਖੂਬ ਧਿਆਨ ਦੇ ਰਹੀਆਂ ਇਸ 'ਤੇ। ਦੇਖਿਆ ਹੋਣਾ ਤੁਸੀਂ ਆਪਣੇ ਮੋਬਾਈਲ 'ਚ ਇੱਕਦਮ ਐਸ ਐਮ ਐਸ ਆਉਂਦਾ ਹੈਗਾ, ਉਹ ਦੱਸਦਾ ਹੈਗਾ ਕਦੋਂ ਬਾਰਿਸ਼ ਹੋਣ ਵਾਲੀ ਹੈ, ਕਦੋਂ ਥੰਡਰ ਸਟੋਰਮ ਤੇ ਜਿਹੜੇ ਬਾਦਲ ਗਰਜਣ ਵਾਲੇ ਹੈਗੇ ਆ। ਇਹਨਾਂ ਤੋਂ ਆਪਾਂ ਨੂੰ ਵਿਸ਼ੇਸ਼ ਧਿਆਨ ਰੱਖਣਾ ਚਾਹੀਦਾ ਤੇ ਪੂਰਾ ਫਾਇਦਾ ਉਠਾਉਣਾ ਚਾਹੀਦਾ। ਇਹ ਸਿੰਪਲ ਇਹ ਨਾ ਸੋਚਿਓ ਕਿ ਪਸ਼ੂ ਬਾਹਰ ਖੜ੍ਹਾ ਤੇ ਬਦਲੀ ਗਰਜੀ ਜਾ ਰਹੀ ਹੈ, ਉਹਦੇ ਨਾਲ ਪਸ਼ੂ 'ਚ ਡਰ ਵੀ ਪੈਂਦਾ ਹੁੰਦਾ, ਕਈ ਵਾਰ ਪਸ਼ੂਆਂ ਦੇ ਪੇਟ 'ਚ ਹੀ ਦਰਦ ਹੋ ਜਾਂਦਾ ਤੇ ਉਹ ਜਿਹੜੇ ਵਧੇਰੇ ਹਾਨੀਕਾਰਕ ਨੁਕਸਾਨ ਕਰਦਾ ਹੈਗਾ। ਤੇ ਇਸੇ ਵਾਸਤੇ ਆਪਣੇ ਪਸ਼ੂਆਂ ਦਾ ਧਿਆਨ ਰੱਖੋ, ਖਾਸ ਤੌਰ 'ਤੇ ਇਸ ਬਾਰਿਸ਼ ਦੇ ਸੀਜ਼ਨ ਇਸ 'ਤੇ ਵਧੇਰੇ ਫਾਇਦੇ ਉਠਾਓ। ਕੇਂਦਰੀ ਮੱਝ ਖੋਜ ਸੰਸਥਾਨ ਉਪ ਕੇਂਦਰ ਨਾਭਾ ਹੈਗਾ, ਇਹ ਤੁਹਾਡੀ ਸੇਵਾ ਵਾਸਤੇ ਚੌਵੀ ਘੰਟੇ ਖੁੱਲ੍ਹਾ ਹੈਗਾ। ਤੁਸੀਂ ਇੱਥੇ ਆਓ, ਸਾਡੇ ਪਸ਼ੂ ਵੀ ਵੇਖੋ ਤੇ ਉਹਨਾਂ ਤੋਂ ਤੁਸੀਂ ਕੀ ਫਾਇਦਾ ਚਾ ਲੈ ਸਕਦੇ ਹੋ। ਨੀਲੀ ਰਾਵੀ ਜਿਹੜੀ ਨਸਲ ਹੈ ਉਸ ਦੇ ਤੁਸੀਂ ਉੱਤਮ ਨਸਲ ਦਾ ਸੀਮਨ ਲੈਣਾ ਚਾਹੁੰਦੇ ਹੋ, ਝੋਟੇ ਲੈਣਾ ਚਾਹੁੰਦੇ ਹੋ ਜਾਂ ਬੋਲੀ 'ਚ ਕਦੇ ਪਸ਼ੂ ਹੁੰਦੇ ਆ ਤਾਂ ਉਹ ਲੈਣਾ ਚਾਹੁੰਦੇ ਹੋ, ਤਾਂ ਆਓ ਤੇ ਤੇ ਸੰਸਥਾਨ ਦਾ ਫਾਇਦਾ ਉਠਾਓ ਤੇ ਵਧੇਰੇ ਲਾਭ ਕਮਾਓ।
ਕਰੀਬ ਆਪਣੇ ਕੋਲ ਦਸ ਬਾਰਾਂ ਪਸ਼ੂ ਨੇ ਇਸ ਟਾਈਮ ਨੀਲੀ ਰਾਵੀ ਦੇ, ਅਤੇ ਲਾਸਟ ਆਪਣੇ ਕੋਲ ਵੀਹ ਲੀਟਰ ਤੱਕ ਮੱਝ ਆ। ਅਤੇ ਆਪਾਂ ਨੂੰ ਜੁੜਿਆਂ ਨੂੰ ਇੱਥੇ ਬੀੜ ਦੁਸਾਂਝ ਨਾਲ ਕਾਫੀ ਟਾਈਮ ਤੋਂ ਜੁੜੇ ਹੋਏ ਹਾਂ, ਡਾਕਟਰ ਸਾਹਿਬ ਨਾਲ ਕਾਫੀ ਟਾਈਮ ਤੋਂ ਜੁੜੇ ਹੋਏ ਹਾਂ। ਅਤੇ ਕਿਸੇ ਵੀ ਤਰ੍ਹਾਂ ਦੀ ਆਪਾਂ ਨੂੰ ਕੋਈ ਵੀ ਪ੍ਰੋਬਲਮ ਆਉਂਦੀ ਆ ਪਸ਼ੂਆਂ ਦੇ ਰਿਲੇਟਡ, ਕੋਈ ਹਰੇ ਚਾਰੇ ਦੀ, ਕੋਈ ਦਾਣੇ ਦੀ, ਕਿਸੇ ਵੀ ਉਹਨਾਂ ਦੀ ਬਿਮਾਰੀ ਦੀ, ਤਾਂ ਆਪਾਂ ਇਹਨਾਂ ਨਾਲ ਖੁੱਲ੍ਹ ਕੇ ਬਿਲਕੁਲ ਇੱਥੇ ਵਿਚਾਰ ਵਟਾਂਦਰਾ ਕਰਦੇ ਹਾਂ ਅਤੇ ਆਪਾਂ ਨੂੰ ਬਹੁਤ ਜਾਣਕਾਰੀ ਮਿਲਦੀ ਹੈ ਯਾਨੀ ਕਿ ਇਹਨਾਂ ਨਾਲ ਜੁੜ ਕੇ। ਅਤੇ ਬਾਕੀ ਚੰਗਾ ਕੰਮ ਹੋ ਰਿਹਾ ਜੀ ਬਰੀਡ 'ਤੇ, ਨੀਲੀ ਰਾਵੀ 'ਤੇ ਇੱਥੇ ਵੀ, ਅਤੇ ਅਸੀਂ ਆਪਣੇ ਤੌਰ 'ਤੇ ਵੀ ਲੱਗੇ ਹੋਏ ਹਾਂ। ਅਤੇ ਚੰਗੀ ਬਰੀਡ ਦੇ ਲਈ ਇਹਨਾਂ ਕੋਲ ਬਹੁਤ ਚੰਗੇ ਚੰਗੇ ਸਾਨ੍ਹ ਨੇ, ਸੀਮਨ ਨੇ, ਅਤੇ ਜਿਨ੍ਹਾਂ ਦਾ ਅਸੀਂ ਯੂਜ਼ ਕਰਕੇ ਇਨ ਫਿਊਚਰ ਅਸੀਂ ਆਪਣੀ ਬਰੀਡਿੰਗ 'ਤੇ ਵੀ ਕੰਮ ਕਰ ਰਹੇ ਹਾਂ। ਅਤੇ ਉਮੀਦ ਆ ਅਸੀਂ ਅਤੇ ਵੀ ਆਪਣਾ ਪਸ਼ੂਆਂ ਦਾ ਅੱਗੇ ਕੰਮ ਨੂੰ ਵਧਾਈਏ।
ਮੈਂ ਸਤਨਾਮ ਸਿੰਘ ਵੜੈਚ, ਅਸੀਂ ਪਿੰਡ ਬੜੈਚ ਨੀਅਰ ਮੁੱਲਾਪੁਰ ਦਾਖਾ ਡੈਰੀ ਦਾ ਕੰਮ ਅਸੀਂ ਤਕਰੀਬਨ ਪੰਦਰਾਂ ਕੁ ਸਾਲ ਪਹਿਲਾਂ ਬ- ਸ਼ੁਰੂ ਕੀਤਾ ਸੀ। ਉਦੋਂ ਸਾਡੇ ਕੋਲੇ ਪੰਜ ਸੱਤ ਡੰਗਰ ਹੁੰਦੇ ਸੀ, ਜਿਨ੍ਹਾਂ ਤੋਂ ਅਸੀਂ ਉਨੇ ਕੀ ਦੁੱਧ ਪਾ ਲੈਣਾ, ਘਰੇ ਸਾਰ ਲੈਣਾ, ਥੋੜ੍ਹਾ ਬਹੁਤਾ ਬਾਹਰ ਜਿਹੜੇ ਦੋਧੀ ਨੂੰ ਪਾ ਦੇਣਾ ਅਤੇ ਇਸ ਤਰ੍ਹਾਂ ਹੀ ਕੰਮ ਚੱਲਦਾ ਰਿਹਾ। ਹੁਣ ਅਸੀਂ ਚਾਰ ਪੰਜ ਸਾਲ ਤੋਂ ਇਹਨੂੰ ਕਮਰਸ਼ੀਅਲ ਤੌਰ 'ਤੇ ਸ਼ੁਰੂ ਕੀਤਾ, ਜਿਹਦੇ ਵਿੱਚ ਹੁਣ ਚਾਰ ਪੰਜ ਸਾਲ ਦੇ ਵਿੱਚ ਅਸੀਂ ਤਕਰੀਬਨ ਸੌ ਕੁ ਦੇ ਕਰੀਬ ਜਾਣੀ ਜਿਹੜੇ ਸਾਡੇ ਵੱਡੇ ਛੋਟੇ ਡੰਗਰ ਪਾ ਕੇ ਇਹਨਾਂ ਨੂੰ ਅਸੀਂ ਕਮਰਸ਼ੀਅਲ ਕੀਤਾ, ਜਿਹਦੇ ਨਾਲ ਦੁੱਧ ਦਾ ਕਾਰੋਬਾਰ ਚਲਾਉਣਾ ਸ਼ੁਰੂ ਕਰਿਆ। ਇਹ ਦੁੱਧ ਦਾ ਕਾਰੋਬਾਰ ਸਾਨੂੰ ਲੰਬੇ ਸਮੇਂ 'ਚ ਪਤਾ ਲੱਗਿਆ ਵੀ ਇਹ 'ਚ ਕੁਛ ਬੈਨੀਫਿਟ ਸਾਨੂੰ ਮਿਲ ਰਹੇ ਆ। ਪਹਿਲਾਂ ਤਾਂ ਅਸੀਂ ਇਸ ਇਸ ਨੂੰ ਆਪਣਾ ਜਿਹੜਾ ਤੂੜੀ ਪੱਠਿਆਂ ਦਾ ਆਪਦਾ ਕੰਮ ਕਰ ਵੇਚਣ ਜਾਂਦੇ ਸੀ। ਹੁਣ ਅਸੀਂ ਉਹ ਵੇਚਣਾ ਦੀ ਬਜਾਏ ਅਸੀਂ ਆਪਦੇ ਡੰਗਰਾਂ ਨੂੰ ਪਾ ਕੇ ਇਹਦੀ ਵੱਧ ਤੋਂ ਵੱਧ ਪ੍ਰੋਫਿਟ ਲੈਣ ਲਈ ਇਸ ਤਰ੍ਹਾਂ ਚੱਲ ਰਹੇ ਹਾਂ। ਇਹਦੇ ਨਾਲ ਡੇਅਰੀ ਫਾਰਮ 'ਚ ਸਾਡੇ ਕੋਲੇ ਗਾਈਆਂ ਵੀ ਆ ਅਤੇ ਜਿਹੜੇ ਐਚ ਐਫ ਨਸਲ ਅਤੇ ਮੱਝ ਮੱਝਾਂ ਮੋਹਰਾ ਨਸਲ ਦੀਆਂ, ਅਤੇ ਇਹਨਾਂ ਦੀ ਅਸੀਂ ਨ ਅਗਲੇ ਸਮੇਂ ਲਈ ਆਪਦੇ ਤੌਰ 'ਤੇ ਅਸੀਂ ਬਰੀਡ ਜਿਹੜੇ ਆ ਇਹਨਾਂ ਦੇ ਬੱਚੇ ਜਿਹੜਾ ਸੀਮਨ ਲੈ ਕੇ ਬਾਹਰੋਂ ਵਧੀਆ ਸੀਮਨ ਲੈਣ ਤੋਂ ਬਾਅਦ ਉਹਨੂੰ ਉਹਨਾਂ ਦੀ ਵਰਾਇਟੀ ਤਿਆਰ ਕਰ ਰਹੇ ਹਾਂ, ਜਿਹਦੇ ਨਾਲ ਅਸੀਂ ਕਮਰਸ਼ੀਅਲ ਤੌਰ 'ਤੇ ਡੇਅਰੀ ਫਾਰਮ ਜਿਹੜਾ ਵੱਧ ਦੁੱਧ ਪੈਦਾ ਕਰਨ ਵਾਲੇ ਡੰਗਰ ਮੱਝਾਂ ਅਤੇ ਗਾਈਆਂ, ਉਹਨਾਂ ਨਾਲ ਜਿਹਨਾਂ ਵੱਧ ਪ੍ਰੋਫਿਟ ਹੋ ਸਕੇ, ਬਿਮਾਰੀ ਰਹਿਤ ਹੋਣ, ਇਸ ਤਰ੍ਹਾਂ ਦੀਆਂ ਅਸੀਂ ਇਹਨੂੰ ਕਮਰਸ਼ੀਅਲ ਤੌਰ 'ਤੇ ਕਰ ਰਹੇ ਹਾਂ। ਕਮਰਸ਼ੀਅਲ ਤੌਰ 'ਤੇ ਕਰਨ ਲਈ ਕਈ ਸਮੱਸਿਆਵਾਂ ਵੀ ਆਉਂਦੀਆਂ ਅਤੇ ਕਈ ਇਹਦੇ ਬੈਨੀਫਿਟ ਵੀ ਹੁੰਦੇ ਆ, ਅਤੇ ਸਮੱਸਿਆਵਾਂ ਟਾਲਣੀਆਂ ਪੈਂਦੀਆਂ ਤਾਂ ਹੀ ਕੰਮ ਵੱਧਦਾ ਅੱਗੇ। ਅਸੀਂ ਹੁਣ ਜਿਹੜੇ ਜਿੰਨੇ ਵੀ ਡੰਗਰ ਆ ਆਪਦੀ ਨਵੀਂ ਬਰੈ ਬਰੀਡ ਤਿਆਰ ਕਰਕੇ ਉਹਨਾਂ ਦੀ ਉਹਨਾਂ ਨੂੰ ਵਧੀਆ ਖੁਰਾਕ ਪਾ ਕੇ ਉਹਨਾਂ ਨੂੰ ਪੈਦਾ ਕਰ ਰਹੇ ਹਾਂ, ਜਿਹੜੇ ਆਉਣ ਵਾਲੇ ਸਮੇਂ ਵਿੱਚ ਕਿਸੇ ਵੀ ਤੱਤ ਦੀ ਉਹਨਾਂ ਨੂੰ ਕਮੀ ਨਾ ਰਹੇ, ਕਿਉਂਕਿ ਅਸੀਂ ਮਿਨਰਲ ਮਿਕਸਚਰ ਉਹਦੀ ਵੀ ਵਰਤੋਂ ਕਰਦੇ ਹਾਂ। ਮਿਨਰਲ ਮਿਕਸਚਰ ਦੇ ਨਾਲ ਨਾਲ ਅਸੀਂ ਜਿਹੜੀ ਇੱਕ ਫੀਡ ਬਣਾਉਂਦੇ ਹਾਂ, ਉਹਦੇ ਵਿੱਚ ਜਿਵੇਂ ਸੋਆਬੀਨ ਰੋਸਟਡ ਵਗੈਰਾ ਕਰਕੇ ਪਾਇਆ ਜਾਂਦਾ ਅਤੇ ਉਹ ਪ ਪਾਉਂਦੇ ਹਾਂ ਤਾਂ ਕਿ ਜਿਹਦੇ ਨਾਲ ਸਾਡੇ ਡੰਗਰ ਪੂਰੇ ਸਿਹਤਮੰਦ ਰਹਿਣ ਅਤੇ ਸਾਨੂੰ ਪੂਰਾ ਜਿਹੜਾ ਦੁੱਧ ਦੀ ਮਿਕਦਾਰ ਦੇਣਗੇ। ਉਸੇ ਦੁੱਧ ਦੀ ਕੁਆਲਿਟੀ ਵਧੀਆ ਹੋਊ, ਕੁਆਲਿਟੀ ਵਧੀਆ ਹੋਊ ਤਾਂ ਦੁੱਧ ਦੀ ਪੈਦਾਵਾਰ ਵੀ ਵੱਧ ਹੋਊ। ਦੁੱਧ ਦੀ ਪੈਦਾਵਾਰ ਲੈਣ ਲਈ ਸਾਨੂੰ ਕਈ, ਜਿਵੇਂ ਹੁਣ ਅਸੀਂ ਪੱਠਿਆਂ ਦੀ ਗੱਲ ਕਰਦੇ ਹਾਂ, ਅਚਾਰ ਮੱਕੀ ਦਾ ਪਾ ਰਹੇ ਹਾਂ। ਮੱਕੀ ਦਾ ਅਚਾਰ ਪਾ ਕੇ ਉਹ ਅਚਾਰ ਦੇ ਨਾਲ ਹੀ ਦੁੱਧ ਵੱਧ ਲਿਆ ਜਾ ਸਕਦਾ। ਜਿਵੇਂ ਅਸੀਂ ਮੱਕੀ ਦੀ ਗੱਲ ਕਰਦੇ ਹਾਂ, ਮੱਕੀ ਜੇ ਕਿਸਾਨ ਬੀਜਦਾ, ਉਹਨੂੰ ਵੱਢ ਕੇ ਸਿੱਟ ਦਿੰਦਾ, ਪੱਚੀ ਤੀਹ ਕੁਆਂਟਲ ਉਹਦੇ ਵਿੱਚ ਦਾਣਾ ਹੁੰਦਾ। ਜਦੋਂ ਅਸੀਂ ਦਾਣੇ ਛੱਲੀਆਂ ਸਮੇਤ ਉਹਦਾ ਕੁਤਰਾ ਕਰਕੇ ਮਸ਼ੀਨ ਨਾਲ ਚਾਹੇ ਅਚਾਰ ਪਾਉਂਦੇ ਹਾਂ ਤਾਂ ਉਹ ਵਿੱਚ ਹੁੰਦਾ, ਸਾਨੂੰ ਦਾਣੇ ਆ ਘੱਟ ਪਾਉਣ ਦੀ ਲੋੜ ਪੈਂਦੀ ਆ। ਕਈ ਤੱਤਾਂ ਦੀ ਵਿੱਚ ਜਿਵੇਂ ਮੱਕੀ ਆ, ਮੱਕੀ ਦੇ ਉੱਤੇ ਅਸੀਂ ਜਿੰਕ ਦੀ ਸਪਰੇਅ ਕਰ ਦਿੰਦੇ ਹਾਂ, ਬਰਸੀਨ 'ਤੇ ਸਪਰੇਅ ਕਰਦੇ ਹਾਂ ਜਿੰਕ ਦੀ। ਜਿਹੜੇ ਛੋਟੇ ਤੱਤ ਆ, ਸੂਖਮ ਤੱਤ ਆ, ਉਹਨਾਂ ਨੂੰ ਸੂਖਮ ਤੱਤਾਂ ਦੀ ਘਾਟ ਨਹੀਂ ਆਉਂਦੀ ਡੰਗਰਾਂ ਨੂੰ। ਜੇ ਉਹ ਘਾਟ ਆਊਗੀ ਤਾਂ ਬਿਮਾਰੀਆਂ ਆਉਣਗੀਆਂ, ਕੋਈ ਉਹਨਾਂ ਡੰਗਰਾਂ ਦੀ ਸਿਹਤਮੰਦ ਨਹੀਂ ਰਹਿਣਗੇ। ਉਹਨਾਂ ਨੇ ਘਾਟਾਂ ਦੂਰ ਕਰਨ ਲਈ ਜਿਵੇਂ ਫਸਲ ਜਿਹੜੀ ਬਰਸੀਨ ਵਗੈਰਾ ਬੀਜਦੇ ਉਹਨਾਂ ਸਪਰੇਅ ਕਰਦੇ ਹਾਂ। ਸਪਰੇਅ ਕਰਨ ਤੋਂ ਬਾਅਦ ਉਹਨਾਂ ਨੂੰ ਸੂਖਮ ਤੱਤਾਂ ਦੀ ਘਾਟ ਨਾ ਆਵੇ, ਸਾਨੂੰ ਪਾਉਣੇ ਨਾ ਪੈਣ ਮਹਿੰਗੇ ਲੈ ਕੇ। ਇਸ ਕਰਕੇ ਉਹਨਾਂ ਦਾ ਜਿਹੜਾ ਚਾਰੇ ਦਾ ਵੀ ਖਾਸ ਤੌਰ 'ਤੇ ਪ੍ਰਬੰਧ ਕਰਨਾ ਪੈਂਦਾ, ਤਾਂ ਹੀ ਜਿਹੜੇ ਡੰਗਰ ਆ ਚੰਗਾ ਦੁੱਧ ਦਿੰਦੇ ਆ, ਚੰਗੀ ਕੁਆਲਿਟੀ ਦਾ ਦੁੱਧ ਹੋਊਗਾ। ਅਸੀਂ ਆਉਣ ਵਾਲੇ ਸਮੇਂ 'ਚ ਅੱਜ ਕੱਲ੍ਹ ਸਾਡਾ ਜਿਹੜਾ ਫਾਰਮ ਦਾ ਦੁੱਧ ਆ ਮਿਲਕ ਪਲਾਂਟ ਲੁਧਿਆਣਾ ਨੂੰ ਜਾ ਰਿਹਾ ਫਾਰਮ ਦੇ ਤੌਰ 'ਤੇ। ਇਸ ਤੋਂ ਬਾਅਦ ਅਸੀਂ ਹੁਣ ਨੈਕਸਟ ਪਲਾਨ ਚੱਲ ਰਹੀ ਆ ਸਾਡੀ ਵੀ ਜੇ ਇਸੇ ਤਰ੍ਹਾਂ ਕਾਮਯਾਬੀ ਮਿਲੀ ਤਾਂ ਅਸੀਂ ਜ਼ਰੂਰ ਇਹ ਦੁੱਧ ਨੂੰ ਦੋਆਂ ਪ੍ਰੋਡਕਸ਼ਨ ਆਪ ਪੈਦਾ ਕਰਾਂਗੇ, ਕਮਰਸ਼ੀਅਲ ਤੌਰ 'ਤੇ ਲੈ ਕੇ ਜਾਵਾਂਗੇ। ਜਿਵੇਂ ਪਨੀਰ ਬਣਾਉਣਾ ਬਣਾਉਣਾ ਦਹੀਂ ਬਣਾਉਣਾ, ਉਸ ਬਾਰੇ ਵੀ ਸੋਚ ਰਹੇ ਹਾਂ। ਅਤੇ ਪਰ ਹਜੇ ਥੋੜ੍ਹਾ ਜਿਹਾ ਅਸੀਂ ਜ਼ਿਆਦਾਤਰ ਜਿਹੜੇ ਸਾਡੀ ਵਿਚਾਰ ਆ ਇਹਨੂੰ ਵੱਡਾ ਕਰਨ 'ਤੇ ਆ, ਕਿਉਂਕਿ ਵੱਡੇ ਫਾਰਮਾਂ 'ਚ ਹੀ ਫਾਇਦਾ ਹੁੰਦਾ। ਜਿਹੜੇ ਤੁਸੀਂ ਛੋਟੇ ਕਾਰੋਬਾਰ ਆ ਉਹਨਾਂ ਵਿੱਚ ਇੰਨਾ ਫਾਇਦਾ ਨਹੀਂ ਹੁੰਦਾ। ਮੰਨ ਲਓ ਅਸੀਂ ਕੋਈ ਕਾਰੋਬਾਰ ਲੱਖ ਰੁਪਏ ਦਾ ਕਰਦੇ ਹਾਂ ਅਤੇ ਉਹਦੇ ਵਿੱਚ ਸਾਨੂੰ ਜੇ ਪੰਜ ਹਜ਼ਾਰ ਰੁਪਈਆ ਪ੍ਰੋਫਿਟ ਆਉਂਦਾ ਤਾਂ ਅਸੀਂ ਪੰਜ ਹਜ਼ਾਰ ਨਾਲ ਪ੍ਰੋਫਿਟ 'ਚ ਨਹੀਂ ਆ ਸਕਦੇ। ਜੇ ਅਸੀਂ ਦਸ ਲੱਖ ਦਾ ਕਰਾਂਗੇ ਕਾਰੋਬਾਰ ਤਾਂ ਦਸ ਲੱਖ ਦਾ ਕਾਰੋਬਾਰ ਕਰਨਾ ਸਾਨੂੰ ਘੱਟੋ ਘੱਟ ਪੰਜਾਹ ਹਜ਼ਾਰ ਰੁਪਈਆ ਆਮਦਨ ਬਣ ਜਾਂਦੀ ਆ। ਇਸ ਤਰ੍ਹਾਂ ਸਾਨੂੰ ਥੋੜ੍ਹੇ ਜਿਹੇ ਵੱਡੇ ਕਾਰੋਬਾਰਾਂ 'ਚ ਹੀ ਫਾਇਦਾ, ਜਿਹੜੇ ਛੋਟੇ ਕਾਰੋਬਾਰ ਆ ਉਹਨਾਂ ਦਾ ਲੇਬਰ ਵੀ ਨਹੀਂ ਕਈ ਵਾਰੀ ਪੂਰੀ ਹੁੰਦੀ। ਦੁੱਧ ਦੁੱਧ ਦੇ ਕਾਰੋਬਾਰ 'ਚ ਇਹੀ ਸਮਝਦਾ ਮੈਂ ਬਈ ਜ਼ਰੂਰ ਜਿਹੜੇ ਕੰਮ ਆ ਕਰਨਾ ਚਾਹੀਦਾ ਅਤੇ ਵੱਡੇ ਲੈਵਲ 'ਤੇ ਕਰਨਾ ਚਾਹੀਦਾ। ਇਹ ਆਪਣੇ ਆਪ ਇਹਨਾਂ ਦੀ ਨਿਗਰਾਨੀ ਰੱਖਣੀ ਪੈਂਦੀ ਆ, ਕਿੰਨੇ ਚਿਰ ਬਾਅਦ ਜਿਹੜੇ ਜਿਹੜੇ ਸਾਡੇ ਡੰਗਰ ਆ ਗੱਭਣ ਹੋਏ।
ਪੰਜਾਬ ਵਿੱਚ ਨੀਲੀ ਰਾਵੀ ਨਸਲ ਦੀਆਂ ਮੱਝਾਂ ਪਾਲਣ ਦਾ ਰੁਝਾਨ ਹੁਣ ਕਿਸਾਨਾਂ ਵਿੱਚ ਬਹੁਤ ਵੱਧ ਰਿਹਾ ਹੈ। ਗੁਰੂ ਅੰਗਦ ਦੇਵ ਵੈਟਰਨਰੀ ਅਤੇ ਪਸ਼ੂ ਵਿਗਿਆਨ ਯੂਨੀਵਰਸਿਟੀ ਲੁਧਿਆਣਾ, ਪਸ਼ੂ ਪਾਲਣ ਵਿਭਾਗ ਪੰਜਾਬ ਅਤੇ ਭਾਰਤ ਸਰਕਾਰ ਦੇ ਸੰਸਥਾਨ ਆਈ ਸੀ ਏ ਆਰ ਦਾ ਅਦਾਰਾ ਭਾਰਤੀ ਮੱਝ ਖੋਜ ਕੇਂਦਰ ਨੀਲੀ ਰਾਵੀ ਨਸਲ ਦੀਆਂ ਮੱਝਾਂ ਪਾਲਣ ਲਈ ਕਿਸਾਨਾਂ ਨੂੰ ਪੂਰੀ ਤਰ੍ਹਾਂ ਤਕਨੀਕੀ ਜਾਣਕਾਰੀ ਦੇ ਰਿਹਾ ਹੈ, ਜਿਸ ਨਾਲ ਨੀਲੀ ਰਾਵੀ ਨਸਲ ਪੰਜਾਬ ਵਿੱਚ ਬਹੁਤ ਪ੍ਰਫੁੱਲਤ ਹੋ ਰਹੀ ਹੈ।